ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚ ਚੁੱਕੇ ਹਾਂ ਜੀ ਕੁਲਦੀਪ ਸਿੰਘ ਭੰਗੂ ਦੇ ਘਰ ਤੇ ਉਹਨਾਂ ਨਾਲ ਮਿਲਾਉਂਦੇ ਹਾਂ ਤੁਹਾਨੂੰ, ਗੱਲਬਾਤ ਕਰਦੇ ਹਾਂ ਤੇ ਤੇ ਦੇਖਦੇ ਹਾਂ ਮੱਝਾਂ ਵੱਲ ਬਾਈ ਦੀ। ਕਹਿੰਦੇ ਬਾਈ ਦੀ ਮੱਝਾਂ ਬਹੁਤ ਰੱਖੀਆਂ ਹੋਈਆਂ ਨੇ। ਮਿਲਦੇ ਹਾਂ ਬਾਈ ਨਾਲ, ਗੱਲਬਾਤ ਕਰਦੇ ਹਾਂ। ਤੇ ਬਾਈ ਜੀ ਕਿੱਥੇ ਬੈਠੇ ਨੇ ਇੱਧਰ? ਕੁਲਦੀਪ ਬਾਈ ਅੰਦਰ ਹੀ ਆ? ਆਓ ਮਿਲਦੇ ਹਾਂ। ਹੋਰ ਬਾਈ ਜੀ ਕੁਲਦੀਪ ਭੰਗੂ ਸਾਹਿਬ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਠੀਕ ਹੈ, ਆ ਜੀ ਦੱਸੋ।
ਬਾਈ ਜੀ, ਸੁਣਿਆ ਸੀ ਤੁਹਾਡੇ ਬਾਰੇ ਤੇ ਮੈਂ ਕਿਹਾ ਬਾਈ ਨੂੰ ਮਿਲ ਕੇ ਆਉਂਦੇ ਆ ਤੇ ਅੱਜ ਵੇਖ ਵੀ ਲਿਆ ਬਾਈ ਜੀ।
ਅੱਛਾ ਜੀ,
ਹੋਰ ਬਾਈ ਜੀ ਕੀ ਹਾਲ ਚਾਲ ਹੈ ਜੀ?
ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ। ਵਧੀਆ ਜੀ ਵੀਰੇ।
ਹੋਰ ਬਾਈ ਜੀ ਆਪਣਾ ਨਾਮ ਦੱਸੋ ਜੀ ਦਰਸ਼ਕਾਂ ਨੂੰ, ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਕੁਲਦੀਪ ਸਿੰਘ ਹੈ, ਭੰਗੂ ਗੋਤ ਮੇਰਾ, ਤੇ ਪਿੰਡ ਮੇਰਾ ਕੋਹਲੇ ਮਾਜਰਾ ਉਰਫ ਨਰਾਇਣਗੜ੍ਹ।
ਠੀਕ ਹੈ, ਠੀਕ ਹੈ, ਕੁਲਦੀਪ ਸਿੰਘ ਭੰਗੂ। ਠੀਕ ਹੈ, ਠੀਕ ਹੈ। ਬਾਈ ਜੀ ਤੁਹਾਡੇ ਬਾਰੇ ਸੁਣਿਆ ਬਹੁਤ ਸੀ, ਅੱਜ ਦੇ ਵੇਖ ਵੀ ਲਿਆ। ਬਾਈ ਕਹਿੰਦੇ ਸੀ ਅਸੀਂ ਮਤਲਬ ਪਿੰਡੋਂ ਆਏ ਸੀ ਤੁਹਾਡੇ ਤੇ ਕਹਿੰਦੇ ਸੀ ਵੀ ਬਾਈ ਕੋਲ ਮੱਝਾਂ ਬਹੁਤ ਰੱਖੀਆਂ ਹੋਈਆਂ ਨੇ ਤੇ ਮੰਨ ਲਓ ਦੁੱਧ ਦੱਧ ਤੁਸੀਂ ਕਾਫੀ ਵੇਚਦੇ ਸੀ।
ਅੱਛਾ ਜੀ।
ਤੇ ਬਾਈ ਜੀ ਹੁਣ ਮੰਨ ਲਓ ਕੰਮਕਾਰ ਕਿਵੇਂ ਆ ਮੱਝਾਂ ਦਾ?
ਮੱਝਾਂ ਰੱਖੇ ਨੇ ਵੀਰੇ ਹੁਣ ਵੀ, ਪਰ ਹੁਣ ਘਟਾਤੀਆਂ ਕਾਫੀ ਜ਼ਿਆਦਾ।
ਅੱਛਾ, ਕਿੰਨੀ ਮੱਝਾਂ ਰੱਖੀਆਂ ਸੀ ਤੁਸੀਂ?
ਮੇਰੇ ਕੋਲ ਬਾਈ ਤੇਈ ਪਸ਼ੂ ਵੀਰੇ।
ਅੱਛਾ, ਬਾਈ ਤੇਈ ਪਸ਼ੂ ਸੀ। ਕਿੰਨਾ ਕੁ ਦੁੱਧ ਹੋ ਜਾਂਦਾ ਸੀ?
ਦੁੱਧ ਪਾਇਆ ਬਾਈ ਆਪਾਂ ਡੇਢ ਦੋ ਕੁਇੰਟਲ ਦੇ ਕਰੀਬ।
ਅਹ ਅੱਛਾ, ਇੱਕ ਦਿਨ ਦਾ ਹੀ?
ਹਾਂਜੀ ਹਾਂ।
ਠੀਕ ਹੈ, ਤਾਂ ਚੰਗੇ ਨੋਟ ਛਾਪੇ ਆ ਬਾਈ ਜੀ।
ਨਹੀਂ, ਨ- ਨੋਟਾਂ ਨਹੀਂ ਕਰਦੇ ਵੀਰੇ, ਸ਼ੌਂਕ ਸੀ ਸਾਡਾ।
ਅੱਛਾ, ਠੀਕ ਹੈ ਜੀ, ਠੀਕ ਹੈ,
ਹਾਂ, ਸ਼ੌਂਕ ਨੂੰ ਕੰਮ ਕੀਤਾ ਆਪਾਂ ਨੇ, ਇਹ ਨਹੀਂ ਹੈਗਾ ਵੀ ਪੈਸੇ ਪਿੱਛੇ।
ਠੀਕ ਹੈ, ਠੀਕ ਹੈ।
ਹਾਂ,
ਤੇ ਮੰਨ ਲਓ ਹੁਣ ਮੰਨ ਲਓ ਕਿੰਨੀ ਮੱਝਾਂ ਨੇ?
ਹੁਣ ਤਾਂ ਵੀਰੇ ਮੇਰੇ ਕੋਲ ਤਿੰਨ ਚਾਰ ਝੋਟੀਆਂ ਰਹਿ ਗਈਆਂ ਨੇ।
ਕੀ ਗੱਲ ਬਾਈ?
ਇੱਕ ਤਾਂ ਵੀਰੇ ਲੇਬਰ ਦੀ ਦਿੱਕਤ ਬਹੁਤ ਆ।
ਠੀਕ ਹੈ, ਲੇਬਰ ਦੀ ਮੰਨ ਲਓ ਕਿਵੇਂ?
ਪਿੰਡ 'ਚ ਲੇਬਰ ਨਹੀਂ ਹੈ, ਕੋਈ ਕੰਮ ਕਰਕੇ ਰਾਜੀ ਨਹੀਂ ਹੈਗਾ।
ਅੱਛਾ ਅੱਛਾ, ਮੰਨ ਲਓ ਕੋਈ ਅਹ ਜਿਵੇਂ ਮੱਝਾਂ ਤੇ ਰਹਿੰਦਾ ਨਹੀਂ ਕੋਈ ਬੰਦਾ ਹੈ ਕੰਮ ਕਰਨ ਵਾਸਤੇ?
ਨਾ, ਕੋਈ ਕੰਮ ਕਰਕੇ ਰਾਜੀ ਨਹੀਂ ਹੈਗਾ।
ਠੀਕ ਹੈ,
ਪਿੱਛੇ ਮੇਰੇ ਕੋਲ ਤਿੰਨ ਨੌਕਰ ਸੀਗੇ, ਮੈਂ ਆਪ ਤੇ ਮੇਰੇ ਬਾਪੂ ਜੀ, ਅਸੀਂ ਲੱਗੇ ਰਹਿੰਦੇ ਸੀ।
ਠੀਕ ਹੈ,
ਸ਼ੌਂਕ ਸੀ ਸਾਡਾ, ਅਸੀਂ ਕੱਟੀਆਂ ਤਿਆਰ ਕਰਦੇ ਸੀ ਆਪਣੀਆਂ,
ਸ਼ੌਂਕ ਸੀ। ਓਕੇ ਓਕੇ, ਠੀਕ ਹੈ ਜੀ।
ਵਧੀਆ ਨਸਲ ਦੀਆਂ ਕੱਟੀਆਂ ਤਿਆਰ ਕੀਤੀਆਂ, ਪਰ ਹੁਣ ਸਮਾਂ ਸਾਥ ਨਹੀਂ ਦੇ ਰਿਹਾ ਹੈਗਾ, ਲੋਕ ਸਾਥ ਨਹੀਂ ਦੇ ਰਹੇ ਹੈਗੇ, ਨੌਕਰਾਂ ਦੀ ਬਹੁਤ ਘਾਟ ਆ ਗਈ।
ਤੇ ਤੁਸੀਂ ਫਿਰ ਦੁੱਧ ਕਿੱਥੇ ਪਾਣ ਜਾਂਦੇ ਸੀ ਬਾਈ ਜੀ?
ਬਈ ਆਪਣਾ ਦੁੱਧ ਪਿੰਡ ਲੱਗ ਜਾਂਦਾ ਸੀਗਾ, ਤਕਰੀਬਨ ਸਾਰੇ ਪਿੰਡ 'ਚ ਹੀ ਆਪਣਾ ਹੀ ਦੁੱਧ ਜਾਂਦਾ।
ਠੀਕ ਹੈ ਜੀ। ਅੱਛਾ ਅੱਛਾ, ਹਾਂ ਪਿੰਡ ਵਾਲੇ ਤੋਂ ਸੁਣਿਆ ਸੀ, ਉਹ ਕਹਿੰਦੇ ਸੀ।
ਹਾਂ, ਤੇ ਬਾਕੀ ਸ਼ਹਿਰ ਦੇਵਗੜ੍ਹ ਪਾ ਦਿੰਦੇ ਆ।
ਠੀਕ ਹੈ, ਠੀਕ ਹੈ। ਤੇ ਭੰਗੂ ਸਾਹਿਬ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਮੰਨ ਲਓ ਇਹ ਮੰਨ ਲਓ ਮੱਝਾਂ ਦਾ ਤੁਸੀਂ ਕੰਮ ਕੀਤਾ, ਇਹ ਮੰਨ ਲਓ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਮੱਝਾਂ ਦਾ ਜੀ?
ਬਾਈ ਸ਼ੌਂਕ ਤਾਂ ਬਚਪਨ ਤੋਂ ਹੀ ਹੁੰਦਾ, ਜਿਹੜਾ ਕੋਈ ਵੀ ਸ਼ੌਂਕ ਹੁੰਦਾ ਨਾ ਬੰਦੇ ਦਾ, ਉਹ ਬਚਪਨ ਤੋਂ ਹੀ ਹੁੰਦਾ ਜ਼ਿਆਦਾਤਰ ਤਾਂ।
ਠੀਕ ਹੈ।
ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀਗਾ, ਪਰ ਬਾਰਾਂ ਤੇਰਾਂ ਸਾਲ ਦੀ ਉਮਰ 'ਚ ਆ ਕੇ ਮੈਂ ਥੋੜ੍ਹਾ ਜਿਹਾ ਜ਼ਿਆਦਾ ਸੀਰੀਅਸ ਹੋ ਗਿਆ ਕਿੱਤੇ 'ਚ।
ਅੱਛਾ, ਮਤਲਬ ਮੱਝਾਂ ਵੱਲ ਹੋ ਗਏ ਜੀ।
ਹਾਂ,
ਠੀਕ ਹੈ, ਠੀਕ ਹੈ।
ਉਦੋਂ ਫਾਦਰ ਨੂੰ, ਜਦੋਂ ਮੈਂ ਬਾਰਾਂ ਤੇਰਾਂ ਸਾਲ ਦੀ ਉਮਰ 'ਚ ਸੀ ਉਦੋਂ ਫਾਦਰ ਸਾਹਿਬ ਨੂੰ ਕੋਈ ਕੰਮ ਹੋ ਗਿਆ ਜ਼ਰੂਰੀ ਰਿਸ਼ਤੇਦਾਰੀ 'ਚ, ਉਹ ਇੱਕ ਮਹੀਨਾ ਤਕਰੀਬਨ ਬਾਹਰ ਹੀ ਰਹੇ।
ਅੱਛਾ ਜੀ, ਠੀਕ ਹੈ।
ਆ ਜਾਂਦੇ ਸਵੇਰੇ ਚਲੇ ਜਾਂਦੇ ਤੇ ਤੇ ਸ਼ਾਮ ਨੂੰ ਘਰੇ ਆ ਜਾਂਦੇ ਸੀ।
ਓਕੇ ਓਕੇ
ਫਿਰ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਹਿਤਾ ਵੀ ਮਾੜਾ ਜਿਹਾ ਇੱਧਰ ਦੇਖਿਆ ਕਰੋ ਕਿ ਇੱਕ ਦੋ ਪਸ਼ੂ ਹੁੰਦਾ ਸੀ ਉਦੋਂ। ਫਿਰ ਉਸ ਤੋਂ ਬਾਅਦ ਇਹ ਪੰਦਰਾਂ ਸੋਲਾਂ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਆਇਆ ਇਹ ਕਿੱਤਾ ਮੂਹਰੇ ਅੱਗੇ ਜ਼ਿਆਦਾਤਰ ਤਾਂ, ਕਿ ਪਹਿਲਾਂ ਪੈਸੇ ਦੀ ਵੀ ਕਮੀ ਸੀ, ਚਲੋ ਇੱਕ ਫਿਰ ਪਸ਼ੂ ਮੇਨ ਤਾਂ ਬਰੀਡ ਸੀਗੇ ਨਾ, ਪਹਿਲਾਂ ਬਰੀਡ ਬਾਰੇ ਪਤਾ ਨਹੀਂ ਸੀਗਾ, ਤੇ ਬਰੀਡ ਦਾ ਪਤਾ ਲੱਗਿਆ ਵੀ ਕੀ ਚੀਜ਼ ਆ, ਕਿਵੇਂ ਸਿਸਟਮ ਆ ਸਾਰਾ।
ਠੀਕ ਹੈ। ਤੇ ਬਾਈ ਜੀ, ਮੰਨ ਲਓ ਹੁਣ ਮੱਝਾਂ ਘਟਣ ਦਾ ਕੀ ਕਰਨਾ ਬਾਈ ਜੀ?
ਬਾਈ ਮੇਨ ਕਾਰਨ ਤਾਂ ਮਿਲਾਵਟੀ ਦੁੱਧ ਦਾ,
ਮਤਲਬ ਮਤਲਬ
ਮਿਲਾਵਟੀ ਦੁੱਧ ਜ਼ਿਆਦਾ ਤਿਆਰ ਹੋਣ ਲੱਗਿਆ ਨਾ।
ਅੱਛਾ, ਤੁ- ਤੁਸੀਂ ਕਰਦੇ ਬਾਈ?
ਬਾਈ ਮੈਂ ਕਿਉਂ ਕਰੂੰਗਾ, ਜੇ ਮੈਂ ਦੁੱਧ ਤਿਆਰ ਕਰਦਾ ਹੁੰਦਾ ਮੈਂ ਹੁਣ ਇੱਥੇ ਥੋੜ੍ਹੀ ਬੈਠਦਾ।
ਅੱਛਾ ਜੀ, ਠੀਕ ਹੈ,
ਮੇਰਾ ਮੇਰਾ ਦਿਲ ਨਹੀਂ ਲੱਗਦਾ, ਮੈਂ ਇਸ ਕਰਕੇ ਇੱਥੇ ਬੈਠਾ ਹੁਣ। ਜਦ ਤੱਕ ਇਹਨਾਂ ਨੂੰ ਦੇਖਦਾ ਨਹੀਂ ਨਾ ਆ ਕੇ ਬੈਠਣ ਇੱਥੇ, ਮਨ ਨੂੰ ਚੈਨ ਨਹੀਂ ਮਿਲਦੀ ਹੈਗੀ।
ਠੀਕ ਹੈ।
ਮਿਲਾਵਟੀ ਦੁੱਧ ਇੰਨਾ ਜ਼ਿਆਦਾ ਹੋ ਗਿਆ ਕਿ ਦੁੱਧ ਨੂੰ ਅਸਲੀ ਕੋਈ ਪੁੱਛਦਾ ਹੀ ਨਹੀਂ ਹੈਗਾ। ਅਗਲਾ ਕਹਿੰਦਾ ਮਹਿੰਗਾ ਦੁੱਧ ਆ। ਹੁਣ ਪੈਂਤੀ ਛੱਤੀ ਰੁਪਏ ਕਿਲੋ ਦਾ, ਚਾਲੀ ਰੁਪਏ ਕਿਲੋ ਦਾ ਗੇਟ ਤਾਂ ਗਾ- ਦਾਣਾ ਪੈਂਦਾ ਵੀਰੇ, ਠੀਕ ਆ, ਜਿਹੜਾ ਆਪਾਂ ਅਸੀਂ ਆਪ ਤਿਆਰ ਕਰਾਉਂਦੇ ਆ।
ਜਿਹੜਾ ਮ- ਮੱਝਾਂ ਨੂੰ ਪਾਉਂਦੇ ਨੇ।
ਦੇਖ ਲਓ ਤੁਹਾਡੇ ਸਾਹਮਣੇ ਪਿਆ, ਠੀਕ ਹੈ।
ਠੀਕ ਹੈ, ਠੀਕ ਹੈ। ਇਹ ਪਿੱਛੇ ਢੋਲ ਵੀ ਲਗਾ ਭਰਿਆ ਹੋਇਆ ਪਿਆ।
ਹਾਂ ਵੀਰੇ, ਮੱਝਾਂ ਵਾਸਤੇ ਆਪਾਂ ਆਪਣੇ ਹੀ ਮਤਲਬ ਰੱਖਦੇ ਨਾ ਕਣਕ ਵਗੈਰਾ।
ਅੱਛਾ, ਮੰਨ ਲਓ ਇਹ ਕਮਰਾ ਮੱਝਾਂ ਵਾਸਤੇ ਬਣਾਇਆ ਹੋਇਆ, ਦਾਣੇ ਦੂਣੇ ਵਾਸਤੇ ਇਸ ਵਾਸਤੇ।
ਹਾਂ, ਮਤਲਬ ਬੈਠਣ ਵਾਸਤੇ ਤੇ ਦਾਣੇ ਦੋਣੇ ਨੌਕਰ ਵਾਸਤੇ, ਉਹਨਾਂ ਵਾਸਤੇ ਬਣਾਇਆ ਵਾ, ਇਨਵੇਟਰ ਇਨਵਰਟਰ ਉਹਨਾਂ ਵਾਸਤੇ ਵੀ ਲਵਾਇਆ ਵਾ ਸਾਰਾ ਕੁਝ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਮਿਲਾਵਟੀ ਦੁੱਧ ਇੰਨਾ ਬਾਹਰ ਤੋਂ ਆਉਂਦੇ ਨੇ ਲੋਕ, ਸਸਤਾ ਹੀ ਖਰੀਦਦੇ ਨੇ ਭੱਜ ਕੇ, ਫਿਰ ਆਪਣੇ ਦੁੱਧ ਦੀ ਤਾਂ ਫਿਰ ਵੈਲਿਊ ਹੈ ਨਹੀਂ ਨਾ ਵੀਰੇ, ਤਾਂ ਕਰਕੇ ਫਿਰ
ਸਸਤਾ ਖਰੀਦਦੇ ਨੇ। ਠੀਕ ਹੈ। ਮੰਨ ਲਓ ਜਿੰਨਾ ਆਪਾਂ ਖਰਚਾ ਕਰਦੇ ਹਾਂ ਮੱਝਾਂ ਦੇ, ਮੰਨ ਲਓ ਉਹ ਫਿਰ ਦੁੱਧ ਰੇਟ ਨਹੀਂ ਮਿਲਦਾ ਮੰਨ ਲਓ ਉਹਦਾ।
ਇਹ ਬਾਹਰ ਤਾਂ ਅਗਲਾ ਤੀਹ ਪੈਂਤੀ ਚਾਲੀ ਰੁਪਏ ਭਾਲਦਾ, ਇਹ ਚਾਲੀ ਰੁਪਏ ਕਿਲੋ ਦਾ ਦਾਣਾ ਹੀ ਹੋ ਗਿਆ ਵੀਰੇ,
ਠੀਕ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਇਹ ਤਾਂ ਹੈ ਹੀ।
ਆਪਾਂ ਪੱਲੇ ਥੋੜੀ ਪਾਵਾਂਗੇ। ਹੁਣ ਵਧੀਆ ਆਪਣੇ ਆਪਣੇ ਵਾਸਤੇ ਹੀ ਰੱਖੇ ਨੇ ਮੱਝਾਂ।
ਹੂੰ। ਤੇ ਮੰਨ ਲਓ ਹੁਣ ਮੱਝਾਂ ਨੂੰ ਅਹ, ਜਿਵੇਂ ਮੱਝਾਂ ਰੱਖੀਆਂ ਮੰਨ ਲਓ ਤੁਸੀਂ, ਤੇ ਹੁਣ ਮੱਝਾਂ ਨੂੰ ਕੀ ਪਾਉਂਦੇ ਹੋ ਖੁਰਾਕ ਖਰੂਕ?
ਵੀਰੇ ਮੈਂ ਆਪਣਾ ਫੀਡ ਤਿਆਰ ਕਰਾਈ ਦੇ ਦਾਣਾ, ਤੇ ਮੈਂ ਦੋ ਟਾਈਮ ਕੱਖ ਪਾਉਂਦਾ, ਸਵੇਰੇ ਤੇ ਸ਼ਾਮ।
ਅੱਛਾ ਜੀ, ਠੀਕ ਹੈ। ਅੱਛਾ ਜੀ,
ਤੇ ਹੁਣ ਪੱਠੇ ਤਾਂ ਹੈ ਨਹੀਂ, ਉਹ ਨੌਕਰ ਨਹੀਂ ਹੈਗਾ ਕੋਈ, ਮੈਂ ਠੇਕੇ ਤੇ ਜ਼ਮੀਨ ਲੈ ਰੱਖੀ ਆ ਤੇ ਕੰਮ ਜ਼ਿਆਦਾ ਨੇ, ਇਕੱਲਾ ਜਾਣਾ, ਨੌਕਰ ਕੋਈ ਰਹਿੰਦਾ ਨਹੀਂ ਹੁਣ।
ਅੱਛਾ ਜੀ। ਕਿੰਨੀ ਜ਼ਮੀਨ ਹੈ ਜੀ ਸਾਰੀ ਆਪਣੇ ਕੋਲ?
ਮੈਂ ਤੀਹ ਪੈਂਤੀ ਕਿੱਲਿਆਂ ਦੀ ਖੇਤੀ ਕਰ ਰਿਹਾ ਵੀਰੇ।
ਅੱਛਾ ਜੀ, ਇਕੱਲੇ ਜਣੇ?
ਹਾਂਜੀ ਹਾਂ, ਇਕੱਲਾ।
ਕਿਆ ਬਾਤ ਹੈ ਯਾਰ, ਤੁਸੀਂ ਤਾਂ ਬਹੁਤ।
ਫਾਦਰ ਸਾਹਿਬ ਦੇ ਗੋਡੇ ਦੁਖਦੇ ਨੇ ਬਾਪੂ ਦੇ,
ਅੱਛਾ ਜੀ,
ਉਹ ਵੀ ਹੁਣ ਕੰਮ ਤੋਂ ਔਖੇ ਨੇ, ਕੰਮ ਕਰ ਨਹੀਂ ਸਕਦੇ।
ਠੀਕ ਹੈ, ਠੀਕ ਹੈ। ਉਹ ਸਿਆਣਾ ਸਹੀ ਹੋ ਜਾਂਦਾ ਫਿਰ ਤਾਂ ਐਵੇਂ।
ਹਾਂ ਜੀ ਹਾਂ, ਹੁਣ ਫਿਰ ਇਕੱਲੇ ਨੂੰ ਹੀ ਕੰਮ ਖਿੱਚਣਾ ਪੈਂਦਾ।
ਤੁਸੀਂ ਤਾਂ ਚਲੋ ਚੰਗੇ ਹੋ, ਤੁਹਾਡੇ ਵਰਗੇ ਹੋ ਕਰੀਆ ਕੋਈ ਚੱਕਰ ਨਹੀਂ ਹੁੰਦਾ।
ਨਾ ਵੀਰੇ, ਝੋਟੇ ਵਰਗੇ ਕਿੱਥੇ, ਵੈਸੇ ਤੈਨੂੰ ਪਤਾ ਥੱਕ ਜਾਂਦੇ, ਹੁਣ ਆ ਕੇ ਬੈਠੇ ਸੀਗੇ, ਮੈਂ ਕਿਹਾ ਚਲੋ ਘੰਟਾ ਖੰਡ ਅੱਧਾ ਘੰਟਾ ਇੱਧਰ ਲਾਉਂਦੇ ਆ।
ਹਾਂ। ਅੱਛਾ ਜੀ, ਅੱਛਾ। ਠੀਕ ਹੈ, ਠੀਕ ਹੈ।
ਮਨ ਨੂੰ ਸਕੂਨ ਮਿਲਦਾ ਇੱਥੇ ਬੈਠ ਕੇ ਨਾ, ਬੈਠ ਕੇ ਤੇ ਬਾਹਰ ਵੀ ਜਿਵੇਂ ਮੁੰਡੇ ਬੈਠੇ ਨੇ, ਲੋਕ ਬੈਠ ਜਾਂਦੇ ਨੇ ਮਾੜੀ ਦੇ ਤੇ ਮਾੜੀ ਤੇ ਸਾਡੇ ਨਾ ਬਹੁਤ।
ਸਹੀ ਗੱਲ ਹੈ ਇਹ ਤਾਂ ਹੈ। ਹਾਂ ਹਾਂ, ਅਸੀਂ ਆਏ ਸੀ ਉਦੋਂ ਐਂਟਰੀ ਕੀਤੀ ਹੈ ਨਾ ਪਿੰਡ ਦੇ ਵਿੱਚ ਤੁਹਾਡੇ, ਤੇ ਬਹੁਤ ਬੰ- ਬੰ- ਬੰਦੇ ਖੜੇ ਸੀ ਉੱਥੇ, ਚੌਂਕਾਂ ਦੇ ਵਿੱਚ ਖੜੇ ਹੁੰਦੇ ਆ।
ਹਾਂਜੀ ਹਾਂਜੀ ਹਾਂ, ਉੱਥੇ ਤਕਰੀਬਨ, ਹਾਂ ਉੱਥੇ ਖੜਦੇ ਨੇ ਵੀਰੇ, ਇੱਥੇ ਬਾਹਰ ਮੁੰਡੇ ਬੈਠੇ ਨੇ, ਪਰ ਜੋ ਸਕੂਨ ਸਾ- ਮੈਨੂੰ ਇੱਥੇ ਬੈਠ ਕੇ ਮਿਲਦਾ ਨਾ।
ਹਾਂ, ਮਤਲਬ ਤੁਸੀਂ ਐਵੇਂ ਦਾ ਕੋਈ ਸ਼ੌਂਕ ਨਹੀਂ ਪਾਲਿਆ ਜੀ, ਹੈਂ?
ਇਹ ਸ਼ੌਕ ਨੇ, ਜਦੋਂ ਟਾਈਮ ਹੁੰਦਾ ਫਿਰ ਉਦੋਂ ਗੇੜੀ ਗੁੜੀ ਵੀ ਲਾ ਲਈਦੀ ਆ।
ਅੱਛਾ ਜੀ।
ਇਹ ਥੋੜੀ ਆ ਵੀ ਆਪਾਂ ਇਹ ਇੱਥੇ ਹੀ ਆ, ਇਹ ਮਤਲਬ
ਤੇ ਜਦੋਂ ਅਸੀਂ ਐਂਟਰੀ ਕੀਤੀ, ਮੰਨ ਲਓ ਤੁਹਾਡੇ ਘਰੇ ਟਰੈਕਟਰ ਖੜੇ ਸੀ ਤੁਹਾਡੇ, ਬੁਲਟ ਵੀ ਹੈਗਾ, ਗੱਡੀ ਵੀ ਹੈਗਾ, ਮਤਲਬ ਸ਼ੌਂਕ ਤੁਹਾਨੂੰ ਸਾਰੇ ਹੀ ਨੇ।
ਵੀਰੇ ਸ਼ੌਕ ਆਪਣੇ ਸਾਰੇ ਰੱਖੇ ਨੇ, ਮਤਲਬ ਜੋ ਮੇਰੇ ਦਿਲ ਨੂੰ ਜ਼ਿਆਦਾ ਉਹ ਮਤਲਬ ਮੱਝਾਂ ਕਰਨੀ ਆ।
ਅੱਛਾ ਜੀ। ਠੀਕ ਹੈ। ਠੀਕ ਹੈ, ਮੰਨ ਲਓ ਮੱਝਾਂ ਦੇ ਜਿਹੜਾ ਤੁਹਾਡੇ ਦਿਲ ਦੇ ਵਿੱਚ ਉਹ ਮੱਝਾਂ ਹੀ ਬਸੀਆਂ ਹੋਈਆਂ ਨੇ।
ਹਾਂਜੀ ਹਾਂ, ਉਹ ਮੱਝਾਂ ਹੀ ਨੇ।
ਠੀਕ ਹੈ।
ਵੈਸੇ ਟਰੈਕਟਰ ਵੀ ਦੋ ਟਰੈਕਟਰ ਰੱਖੇ ਨੇ, ਬੁਲਟ ਵੀ ਰੱਖਿਆ ਮੇਰੇ ਕੋਲ ਅੱਠ ਸੌ ਪਚਵੰਜਾ ਵੀਰੇ, ਹੋਰ ਛੱਤੀ ਸੌ ਬੁਲਟ ਰੱਖਿਆ ਵਾ।
ਅੱਛਾ ਅੱਛਾ, ਕਿਹੜੇ ਕਿਹੜੇ ਟਰੈਕਟਰ ਨੇ ਜੀ? ਠੀਕ ਹੈ ਜੀ। ਅੱਛਾ, ਨੀਲਾ ਛੱਤੀ ਸੌ ਫੋਰਡ ਹੈ।
ਹਾਂ, ਉਹ ਵੀ ਰੱਖਿਆ, ਤੁਸੀਂ ਦੇਖਿਆ ਹੋਣਾ ਐਂਟਰੀ ਤੇ।
ਕਹਿੰਦੇ ਉਹ ਗ- ਗਾਣਾ ਗਾਣਾ ਆਇਆ ਸੀ, ਕਹਿੰਦਾ ਗਲੀ 'ਚ ਲੱਡੂ ਵੰਡ ਜੱਟੀਏ। ਠੀਕ ਹੈ, ਠੀਕ ਹੈ, ਚਲੋ ਵਧੀਆ ਗੱਲ ਹੈ।
ਹਾਂ, ਸਾਡੇ ਪਿੰਡ 'ਚ ਜ਼ਿਆਦਾਤਰ ਫੋਰਡ ਹੀ ਸੀਗੇ ਵੀਰੇ ਉਸ ਟਾਈਮ ਜਦੋਂ ਮੈਂ ਲਿਆ ਸੀ।
ਅੱਛਾ ਜੀ, ਅੱਛਾ। ਠੀਕ ਹੈ, ਠੀਕ ਹੈ ਜੀ। ਤੁਹਾਡੀ ਮੰਨ ਲਓ ਡੋਲੇ ਡੂਲੇ ਦੇਖ ਕੇ, ਮਸਲ ਮੁਸਲ ਦੇਖ ਕੇ ਲੱਗਦਾ ਵੀ ਤੁਸੀਂ ਮੰਨ ਲਓ ਜਿੰਮ ਜਾਮ ਵੀ ਜਾਂਦੇ ਹੋ ਬਾਈ ਜੀ?
ਭਾਈ ਜਿੰਮ ਤਾਂ ਇੱਥੇ ਹੀ ਹੋ ਜਾਂਦਾ।
ਅੱਛਾ, ਨਹੀਂ ਜਿੰਮ ਜਾਂਦੇ ਨਹੀਂ ਤੁਸੀਂ?
ਪਹਿਲਾਂ ਮੈਂ ਸਵੇਰੇ, ਨਾ ਵੀਰੇ ਨਾ, ਜਿੰਮ ਕਦੇ ਗਿਆ ਹੀ ਨਹੀਂ ਮੈਂ, ਇੱਕ ਵਾਰੀ ਗਿਆ ਸੀ ਪੰਜ ਸੱਤ ਦਿਨ, ਬਸ ਤੋਂ ਬਾਅਦ ਕਿੱਥੇ ਟਾਈਮ ਲੱਗਦਾ ਹੀ ਨਹੀਂ।
ਅੱਛਾ ਜੀ। ਠੀਕ ਹੈ।
ਸਵੇਰੇ ਪਹਿਲਾਂ ਮੈਂ ਦੋ ਵਜੇ ਉੱਠਦਾ ਸੀ ਜਦੋਂ ਪਸ਼ੂ ਕਾਫੀ ਸੀ, ਹੁਣ ਮਤਲਬ ਪੰਜ ਛੇ ਵਜੇ ਉੱਠਦਾ, ਪੰਜ ਕੁ ਵਜੇ,
ਓਕੇ। ਅੱਛਾ ਜੀ, ਅੱਛਾ।
ਤੇ ਜਿੰਮ ਤਾਂ ਘਰੇ ਹੋ ਜਾਂਦੀ ਹੈ, ਖੇਤਾਂ 'ਚ ਹੋ ਜਾਂਦੀ ਹੈ।
ਠੀਕ ਹੈ, ਮੰਨ ਲਓ ਐ- ਐਵੇਂ ਹੀ ਲੰਘ ਜਾਂਦਾ ਟਾਈਮ ਪਾਸ।
ਵੀਰੇ ਕਈ ਵਾਰ ਤਾਂ ਰੋਟੀ ਵੱਟ ਤੇ ਬੈਠ ਕੇ ਖਾਣੀ ਪੈਂਦੀ ਆ।
ਉਹੀ ਗੱਲ ਆ ਗਈ ਬੱਬੂ ਮਾਨ ਦੀ ਜੀ। ਬੱਬੂ ਮਾਨ ਨੇ ਆਖਿਆ ਸੀ ਵੀ ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ।
ਹਾਂ ਬਾਈ ਨੇ ਸਹੀ ਆਖਿਆ ਬਾਈ, ਦੇਖ ਲਓ ਕਈ ਵਾਰ ਤਾਂ ਤਿੰਨ ਤਿੰਨ ਚਾਰ ਚਾਰ ਦਿਨ ਵੀ ਲੱਗ ਜਾਂਦੇ ਘਰੇ ਆਇਆਂ ਨੂੰ।
ਅੱਛਾ ਜੀ।
ਹਾਂ, ਕਿਉਂ ਅਹ ਆਪਣੇ ਪਿੱਛੇ ਰੀਪਰ ਚੱਲ ਰਿਹਾ ਸੀਗਾ, ਰੀਪਰ ਤੋਂ ਬਾਅਦ ਕਰਾ ਚੱਲ ਗਿਆ।
ਅੱਛਾ। ਕੰਪਿਊਟਰ ਕਰਾਇਆ ਜੀ।
ਹਾਂ, ਮੈਂ ਕਿਹਾ ਚਾਰ ਪੰਜ ਮਹੀਨੇ ਤਾਂ ਮੈਨੂੰ ਰਿਸ਼ਤੇਦਾਰੀ ਚ ਗਏ ਨੂੰ ਹੋ ਗਿਆ ਹੁਣ।
ਠੀਕ ਹੈ। ਅੱਛਾ ਜੀ, ਅੱਛਾ।
ਹਾਂ, ਹੁਣ ਉਹ ਵੀ ਗਾਲਾਂ ਕੱਢਦੇ ਨੇ ਵੀ ਤੂੰ ਆ ਜਾਇਆ ਕਰ, ਪਹਿਲਾਂ ਤੂੰ ਮੱਝਾਂ 'ਚ ਹੁੰਦਾ ਸੀਗਾ, ਹੁਣ ਤੂੰ ਆ ਸੰਦ ਸੰਧੇੜਾ ਲੈ ਲਿਆ, ਸਾਡੇ ਕੋਲ ਤੂੰ ਆਉਂਦਾ ਨਹੀਂ।
ਚਲੋ।
ਬਈ ਟਾਈਮ ਨਹੀਂ, ਮੇਰਾ ਦਿਲ ਨਹੀਂ ਕਰਦਾ ਕਿਤੇ ਵੀ ਜਾਣ ਨੂੰ, ਮੇਰਾ ਪਿੰਡ 'ਚ ਹੀ ਮਨ ਬਹੁਤ ਲੱਗਦਾ।
ਤੇ ਬਾਈ ਇਹ ਡੈਕ ਡੁੱਕੀ ਵੀ ਰੱਖਿਆ ਇੱਥੇ ਹੈ ਪੂਰੇ ਸ਼ੌਕ ਨਾਲ ਆ?
ਹਾਂ ਵੀਰੇ ਰੱਖੇ ਨੇ ਸ਼ੌਂਕ ਨਾਲ ਕਿ ਪਹਿਲਾਂ ਸਵੇਰੇ ਆਪਾਂ ਨਾ ਧਾਰਮਿਕ ਮਤਲਬ ਜਿਹੜੀ ਆਪਣਾ ਅੰਮ੍ਰਿਤਸਰ ਤੋਂ ਬਾਣੀ ਚੱਲ ਰਹੀ ਹੈ ਉਹ ਲਾ ਕੇ ਫਿਰ ਮੈਂ ਮੱਝਾਂ ਚੋਣ ਲੱਗਦਾ ਸੀ।
ਓਕੇ ਜੀ, ਠੀਕ ਹੈ। ਅੱਛਾ ਜੀ, ਪਹਿਲਾਂ ਬਾਬਾ ਨੂੰ ਬਾਬਾ ਰਾਮਦਾਸ ਦਾ ਨਾਮ ਲੈਂਦੇ ਬਾਬੇ ਨਾਨਕ ਦਾ ਜੀ।
ਹਾਂਜੀ ਹਾਂ, ਤੇ ਸ਼ਾਮ ਨੂੰ ਮੈਂ ਵੈਸੇ ਸ਼ਬਦ ਲਾ ਲੈਂਦਾ ਸੀ, ਦਿਨ ਚ ਮਨੋਰੰਜਨ ਵੀ ਕਰ ਲੈਂਦਾ, ਗੀਤ ਗੂਤ ਵੀ ਲਾ ਲੈਂਦੇ।
ਠੀਕ। ਅੱਛਾ ਜੀ। ਠੀਕ ਹੈ। ਤੇ ਗ-
ਬਸ ਸ਼ੌਂਕ ਨਾਲ ਹੀ ਕੰਮ ਕੀਤਾ ਵੀਰੇ ਮੈਂ ਤਾਂ, ਇਹ ਨਹੀਂ ਹੈਗਾ ਵੀ ਧੱਕਾ ਨਹੀਂ ਕੀਤਾ ਕਿਸੇ ਕੰਮ 'ਚ।
ਤੇ ਹੋਰ ਕੋਈ ਬਾਈ? ਤੇ ਮੰਨ ਲਓ ਕੋਈ ਨਸ਼ਾ ਨੁਸ਼ਾ ਬਾਈ?
ਬਈ ਜੇ ਨਾ ਪੈਗ ਲਾਉਂਦੇ ਹੁੰਦੇ ਜਾਂ ਕੋਈ ਨਸ਼ਾ ਕਰਦੇ ਹੁੰਦੇ, ਮੈਂ ਹੁਣ ਇੱਥੇ ਬੈਠਾ ਹੁੰਦਾ।
ਹਾਂ, ਇਹ ਤਾਂ ਹੈ।
ਨਹੀਂ ਵੈਸੇ ਕਈ ਅੱਜ ਕੱਲ੍ਹ ਬਾਈ ਨਸ਼ੇ ਵੀ ਬਹੁਤ ਚੱਲ ਗਏ, ਪਤਾ ਨਹੀਂ ਲੱਗਦਾ ਬਾਈ ਜੀ।
ਨਾ ਵੀਰੇ, ਨਸ਼ੇ ਕਰਦੇ ਹੋਣੇ ਲੋਕ, ਕਰਦੇ ਹੋਣੇ, ਪਰ ਆਪਾਂ ਨਹੀਂ।
ਠੀਕ ਹੈ, ਠੀਕ।
ਨਸ਼ਾ ਕਰਕੇ ਤਾਂ ਫਿਰ ਤਰੱਕੀ ਨਹੀਂ ਨਾ ਪ੍ਰਾਪਤ ਹੁੰਦੀ ਹੈਗੀ।
ਇਹ ਤਾਂ ਹੈ ਹੀ ਆ। ਮੰਨ ਲਓ ਐਡਾ ਕੰਮ ਤੁਸੀਂ ਸਾਂਭਿਆ ਹੋਇਆ ਏ ਤੇ ਮੰਨ ਲਓ ਤੁਹਾਡੇ ਸਿਰ ਤੇ ਆ, ਜੇ ਤੁਸੀਂ ਨਸ਼ਾ ਕਰ
ਹਾਂ ਹਾਂ, ਕਈ ਵਾਰ ਨੌਕਰ ਸ- ਅਹ, ਅਹ, ਇੰਨੇ ਪਸ਼ੂ ਸੀਗੇ, ਕਈ ਵਾਰ ਨੌਕਰ ਜਿਵੇਂ ਹੱਟ ਛੁੱਟੀ ਮਾਰ ਲੈਂਦੇ ਸੀ ਇਕੱਠੇ, ਪਰ ਆਪਣੇ ਗੋਹਾ ਵੀ ਆਪ ਆਪ ਗੋਹਾ ਵੀ ਆਪ ਸੁੱਟ ਲੈਂਦੇ ਸੀ ਵੀਰੇ, ਇਹ ਕੀ ਚੱਕਰ ਆ?
ਛੁੱਟੀ ਮਾਰਨੀ। ਅੱਛਾ, ਇਹ ਇਸ ਕੰਮ 'ਚ ਵੀ? ਠੀਕ ਹੈ, ਸਹੀ ਗੱਲ ਹੈ ਜੀ।
ਆਪਣੇ ਕਰਮ 'ਚ ਕਾਹਦੀ ਸ਼ਰਮ?
ਨਾ ਨਾ, ਇਹ ਤਾਂ ਹੈ ਹੀ ਆ, ਸਹੀ ਗੱਲ ਹੈ ਜੀ।
ਕੰਮ 'ਚ ਕੋਈ ਸ਼ਰਮ ਨਹੀਂ।
ਨਾ ਨਾ, ਸਹੀ ਗੱਲ। ਜਿਹਨੇ ਕੀ
ਜਦੋਂ ਆਪਣਾ ਕੰਮ ਆ, ਸ਼ੌਂਕ ਆ, ਉਹਨੂੰ ਸ਼ੌਂਕ ਨਾਲ ਹੀ ਕਰੋ,
ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ।
ਉਹਦੇ ਫੁੱਟੇ ਕਰਮ। ਚਲੋ ਪ੍ਰਮਾਤਮਾ ਨੇ ਵੀਰੇ, ਬਹੁਤ ਥੱਲੇ ਸੀ ਅਸੀਂ, ਅੱਜ ਇੱਥੇ ਤੱਕ ਪਹੁੰਚਾਤਾ, ਆਪਾਂ ਉਹਦਾ ਪ੍ਰਮਾਤਮਾ ਦਾ ਧੰਨਵਾਦ ਕਰਦੇ ਹਾਂ, ਬਹੁਤ ਸ਼ੁਕਰੀਆ ਅਦਾ ਕਰਦੇ ਹਾਂ।
ਸਹੀ ਗੱਲ ਹੈ। ਅੱਛਾ ਜੀ, ਅੱਛਾ। ਠੀਕ। ਚਲੋ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਵਾਹਿਗੁਰੂ ਤੁਹਾਨੂੰ ਹੋਰ ਤਰੱਕੀਆਂ ਬਖਸ਼ੇ ਜੀ।
ਹਾਂਜੀ ਹਾਂ, ਚਲੋ ਪ੍ਰਮਾਤਮਾ ਦਾ ਨਾਮ ਤਾਂ ਲੈਣਾ ਜ਼ਰੂਰੀ ਹੈ ਵੀਰੇ।
ਹੂੰ। ਸਹੀ ਗੱਲ ਹੈ ਜੀ, ਉਹਨੇ ਹੀ ਕਰਨਾ ਜੋ ਕੁਛ ਕਰਨਾ।
ਹਾਂ, ਜਦੋਂ ਤੱਕ ਕੀਤਾ ਨਾ ਸ਼ੌਂਕ ਨਾਲ, ਇਹ ਤਾਂ ਹੁਣ ਥੋੜ੍ਹਾ ਜਿਹਾ ਸਿਸਟਮ ਖਰਾਬ ਹੋ ਗਿਆ।
ਹੂੰ। ਤੇ ਹੁਣ ਆਪਣੇ ਕੋਲ ਮੰਨ ਲਓ ਅਹ, ਜਿਵੇਂ ਕਹਿੰਦੇ ਨੇ ਨਸਲਾਂ ਨੁਸਲਾਂ, ਉਹ ਕਿੰਨੀ ਕੁ ਨਸਲਾਂ ਨੇ ਆਪਣੇ ਕੋਲ ਮੱਝਾਂ ਦੀਆਂ?
ਨਸਲ ਤਾਂ ਵੀਰੇ ਮੇਰੇ ਕੋਲ ਤਕਰੀਬਨ ਮੋਰਾ ਹੀ ਆ।
ਅੱਛਾ ਜੀ। ਠੀਕ ਹੈ।
ਅਹ ਕਈ ਵਾਰ ਸੇਲ ਵੀ ਕੀਤੀ ਹੈ ਨਾ ਆਪਾਂ ਨੇ, ਨੀਲੀ ਰਾਵੀ ਦੀ ਵੀ ਆ ਜਾਂਦੀ ਹੈ ਵਿੱਚ, ਬੂਰੀ ਮੱਝਾਂ ਵੀ ਹੁੰਦੀਆਂ ਨੇ ਤੇ ਗਾਵਾਂ ਵੀ ਰੱਖੀ ਵੀ ਨੇ ਆਪਣੇ, ਐਚ ਐਫ ਜਰਸੀ ਵਗੈਰਾ ਵੀ ਰੱਖੀ ਸੀਗੀ।
ਅੱਛਾ ਜੀ, ਅੱਛਾ। ਅੱਛਾ ਅੱਛਾ, ਇਹਨਾਂ ਦੀ ਵੀ ਨਸਲਾਂ ਹੁੰਦੀਆਂ ਜੀ ਨ- ਮੱਝਾਂ ਦੀਆਂ?
ਹਾਂਜੀ ਹਾਂ, ਇਹਨਾਂ ਦੀ ਵੀ ਹੁੰਦੀਆਂ ਨੇ ਵੀਰੇ।
ਵਾਹ, ਕਿਆ ਬਾਤ ਹੈ ਜੀ। ਅੱਛਾ ਜੀ।
ਹਾਂ, ਇਹ ਹੁਣ ਸੇਲ ਕਰਦੇ, ਹੁਣ ਤਾਂ ਤਕਰੀਬਨ ਮੋਰਾ ਹੀ ਰੱਖੀ ਹੈ ਆਪਾਂ ਨੇ।
ਠੀਕ ਹੈ, ਠੀਕ ਹੈ।
ਬਾਕੀ ਪ੍ਰਮਾਤਮਾ ਨੇ ਜੇ ਚਾਹਿਆ ਤਾਂ ਆਪਾਂ ਦੁਬਾਰੇ ਨੀਲੀ ਰਾਵੀ ਦੇਖਾਂਗੇ, ਜੋ ਆਪਣੇ ਪੰਜਾਬ ਦੀ ਮੇਨ ਨਸਲ ਆ, ਲਹਿੰਦੇ ਪੰਜਾਬ ਦੀ ਨੀਲੀ ਰਾਵੀ ਮੇਨ ਨਸਲ ਆ।
ਅੱਛਾ ਜੀ। ਅਹ, ਕਿਹੜੀ ਨਸਲ ਹੈ ਜੀ? ਨੀਲੀ ਨੀਲੀ ਰਾਵੀ ਹੈ।
ਨੀਲੀ ਰਾਵੀ ਇਹ ਜੋ ਫੁੱਲੀਆਂ ਹੀ ਹੁੰਦੀਆਂ ਡੱਬੇ ਡੱਬੀਆਂ ਚਿੱਟੀ ਚਿੱਟੀਆਂ, ਸਿਰ 'ਤੇ ਚਿੱਟਾ ਫੁੱਲ, ਪੈਰ ਚਿੱਟੇ, ਅੱਖਾਂ ਬਿੱਲੀਆਂ, ਉਹਨੂੰ ਨੀਲੀ ਰਾਵੀ ਕਿਹਾ ਜਾਂਦਾ।
ਹਾਂ ਹਾਂਜੀ ਹਾਂਜੀ। ਅੱਛਾ ਅੱਛਾ ਜੀ, ਅੱਛਾ। ਨਾਲੇ ਉਹਨੂੰ ਕਹਿੰਦੇ ਹੁੰਦੇ ਆ ਵੀ ਉਹਨੂੰ ਫਲਵੈਰੀ ਹੋ ਗਈ ਜੀ ਮੈਂਸ ਨੂੰ।
ਉਹ ਨਹੀਂ ਨਹੀਂ, ਉਹ ਫਲਵੈਰੀ ਅਲੱਗ ਚੀਜ਼ ਹੈ ਤੇ ਇਹ ਜਿਹੜੀ ਨਸਲ ਆ ਉਹਦੇ ਚਾਰੇ ਪੈਰ ਚਿੱਟੇ ਹੋਣਗੇ, ਪੂੰਛ ਚਿੱਟੀ ਹੋਊਗੀ ਤੇ ਸਿਰ 'ਚ ਫੁੱਲ ਹੋਊਗਾ ਚਿੱਟਾ ਤੇ ਅੱਖਾਂ ਉਹਦੀਆਂ ਬਿੱਲੀਆਂ ਹੋਣਗੀਆਂ,
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ, ਅੱਛਾ ਅੱਛਾ। ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ, ਠੀਕ।
ਤਾਂ ਉਹਨੂੰ ਨੀਲੀ ਰਾਵੀ ਕਿਹਾ ਜਾਂਦਾ।
ਤੇ ਮੰਨ ਲਓ ਜਿਹੜੀ ਤੁਹਾਡੇ ਕੋਲ ਮੱਝਾਂ ਨੇ ਜੀ, ਤੇ ਇਹ ਕਿੰਨਾ ਕੁ ਲੀਟਰ ਦੁੱਧ ਦੇ ਦਿੰਦੀ ਹੈ ਜੀ ਇੱਕ ਮੱਝ?
ਹਾਂਜੀ, ਦੇਖੋ ਇਹ ਤਾਂ ਨਸਲ ਤੇ ਖੁਰਾਕ ਦੇ ਉੱਪਰ ਡਿਪੈਂਡ ਆ।
ਅੱਛਾ ਜੀ, ਤੁਸੀਂ ਕਿੰਨਾ ਕੁ- ਕਿੰਨਾ ਲੀਟਰ ਕੱਢਿਆ ਜੀ ਮੰਨ ਲਓ ਇੱਕ ਟਾਈਮ?
ਮੇਰੇ ਕੋਲ ਬਾਈ ਤੇਈ ਕਿਲੋ ਵਾਲੀ ਮੱਝ ਹੈਗੀ ਆ, ਹੁਣ ਵੀ ਹੈਗੀ ਆ ਵਗੈਰਾ ਰੱਖੀ ਹੋਈ ਝੋਟੀ, ਉਹ ਤਾਂ ਮੈਂ ਮੇਲੇ ਤੇ ਪਾਣੀ ਆ, ਧਨੌਲੇ ਮੇਲੇ ਤੇ, ਬਾਈ ਪਿੰਦੀ ਸਿੱਧੂ ਕਰਾਂਦਾ।
ਅੱਛਾ ਜੀ। ਠੀਕ ਹੈ। ਅੱਛਾ ਅੱਛਾ। ਅੱਛਾ ਜੀ, ਧਨੌਲੇ ਮੇਲੇ ਤੇ।
ਹਾਂਜੀ ਹਾਂ,
ਤੇ ਬਾਈ ਜੀ ਜਾਣਗੇ ਆਪਣੇ ਮੱਝਾਂ ਲੈ ਕੇ ਜੀ ਧਨੌਲੇ ਮੇਲੇ ਤੇ, ਤੇ ਪਹੁੰਚਣਾ ਜੀ ਸਾਰਿਆਂ ਨੇ, ਮਿਲਦੇ ਆ ਉੱਥੇ।
ਪਹਿਲਾਂ ਦੋ ਵਾਰ ਸਹੀ ਟਾਈਮ ਤੇ ਉਹ ਸੂਈ ਨਹੀਂ ਹੈਗੀ, ਇਸ ਕਰਕੇ ਦੁੱਧ ਦਾ ਥੋੜ੍ਹਾ ਜਿਹਾ ਕੁ ਉੱਤੋਂ ਫੇਰ ਹੋ ਜਾਂਦਾ ਸੀਗਾ।
ਠੀਕ ਹੈ। ਅੱਛਾ ਜੀ, ਅੱਛਾ।
ਹੁਣ ਮਤਲਬ ਪ੍ਰੋਪਰ ਟਾਈਮ ਤੇ, ਮੇਲੇ ਦੇ ਟਾਈਮ।
ਅੱਛਾ ਜੀ, ਕਦੋਂ ਕਦੋਂ ਮੇਲੇ ਵੈਸੇ?
ਇਹ ਬਾਰ੍ਹਵੇਂ ਮਹੀਨੇ ਚ ਆਉਂਦਾ ਵੀਰੇ, ਇੱਕ ਦੋ ਤਿੰਨ ਤਰੀਕ ਦਾ ਹੁੰਦਾ।
ਅੱਛਾ ਜੀ। ਅੱਛਾ, ਤਿੰਨ ਦਿਨ ਹੁੰਦਾ ਲਗਾਤਾਰ।
ਹਾਂ, ਤਿੰਨ ਦਿਨ।
ਠੀਕ ਹੈ। ਤੇ ਬਾਈ ਜੀ ਆਪਾਂ ਨਾ ਮੰਨ ਲਓ ਜਿਵੇਂ ਹੁਣ ਅਹ ਖੇਤੀਬਾੜੀ ਵੀ ਕਰਦੇ ਹੋ ਤੁਸੀਂ ਤੇ ਮੱਝਾਂ ਵੀ ਰੱਖੀਆਂ ਨੇ, ਤੇ ਮੰਨ ਲਓ ਅਹ ਜ਼ਿਆਦਾ ਉਹ ਵਾਹ ਜੀ, ਇਹ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਪਾਣੀ ਇੱਧਰ ਦੇ ਦਿਓ ਪਹਿਲਾਂ, ਪਾਣੀ ਦੇ ਵੀਰੇ। ਇਹ ਮੁੰਡਾ ਬਾਈ ਮੇਰਾ।
ਇਹ ਮੁੰਡਾ ਤੁਹਾਡਾ? ਠੀਕ ਹੈ।
ਹਾਂਜੀ।
ਵਾਹ ਜੀ, ਕੀ ਨਾਮ ਆ ਤੇਰਾ?
ਪਾਵਨਦੀਪ ਸਿੰਘ।
ਹਾਂਜੀ?
ਪਾਵਨਦੀਪ ਸਿੰਘ।
ਪਵਨਦੀਪ ਸਿੰਘ। ਕਿਹੜੀ ਕਲਾਸ ਚ?
ਮੈਂ ਸਿਕਸਥ।
ਸਿਕਸ। ਕਿੱਥੇ ਪੜ੍ਹਦਾ?
ਮੈਂ ਸੈਂਟ ਮਾਈਕਲ ਜੁਲਕਾ।
ਅੱਛਾ, ਜੂਨੀਅਰ ਪੜ੍ਹਦਾ। ਉੱਥੇ ਮੰਨ ਲਓ ਪੜ੍ਹਾਈ ਪੜੂਈ ਕਿੱਦਾਂ?
ਵਧੀਆ ਜੀ।
ਅੱਛਾ, ਵਧੀਆ ਪੜ੍ਹਾਈ ਹੈ।
ਹਾਂਜੀ।
ਠੀਕ ਹੈ। ਕਿੰਨੇ ਪਰਸੈਂਟ ਆਏ ਸੀ?
ਮੇਰੇ ਸੈਵਨਟੀ ਅਬਵ ਆਏ ਸੀਗੇ।
ਠੀਕ ਹੈ, ਠੀਕ ਹੈ। ਤੇ ਹੁਣ ਫਿਰ ਪੜ੍ਹਾਈ ਕਰਨ ਤੋਂ ਬਾਅਦ ਹੁਣ ਕਿੱਥੇ ਜਾਣਾ?
ਮੈਂ ਕ੍ਰਿਕਟਰ ਬਣਨਾ ਹੈ।
ਕ੍ਰਿਕਟ ਬਣਨਾ?
ਹਾਂਜੀ।
ਠੀਕ ਹੈ। ਕਿਹਨੂੰ ਫੋਲੋ ਕਰਦਾ ਕ੍ਰਿਕਟ 'ਚ?
ਮੈਂ ਯੁਵਰਾਜ ਸਿੰਘ ਨੂੰ।
ਯੁਵਰਾਜ ਸਿੰਘ। ਤੇ ਬਾਈ ਜੀ ਮੰਨ ਲਓ ਜਿਵੇਂ ਤੁਹਾਨੂੰ ਮੱਝਾਂ ਦੇ ਵਿੱਚ, ਖੇਤੀਬਾੜੀ ਦੇ ਵਿੱਚ ਤੁਸੀਂ ਦਿਲ ਲਗਾ ਕੇ ਕੰਮ ਕਰਦੇ ਹੋ, ਤੇ ਤੁਹਾਡਾ ਮੁੰਡਾ ਤੁਹਾਡਾ ਮੁੰਡਾ ਵੀ ਏਦਾਂ ਹੀ ਕੰਮ ਕਾਰ ਕਰਦਾ?
ਹਾਂ ਬਾਈ। ਹਾਂ ਵੀਰੇ, ਇਹ ਪੜ੍ਹਾਈ ਦੇ ਟਾਈਮ ਪੜ੍ਹਾਈ ਆ, ਕੰਮ ਦੇ ਟਾਈਮ ਕੰਮ ਆ, ਤੇ ਖੇਲਣ ਦੇ ਟਾਈਮ ਖੇਲਣਾ।
ਅੱਛਾ ਜੀ। ਠੀਕ ਹੈ।
ਇਹ ਕੋਚਿੰਗ ਵੀ ਲੈਂਦਾ ਨਾ ਕ੍ਰਿਕਟ ਦੀ।
ਅੱਛਾ, ਕ੍ਰਿਕਟ ਦੀ ਕੋਚਿੰਗ ਲੈ ਰਿਹਾ। ਠੀਕ ਹੈ, ਠੀਕ ਹੈ।
ਹਾਂ, ਸ਼ਾਮ ਨੂੰ ਸਕੂਲੇ ਜਾਂਦਾ ਸੀ।
ਕੋਚਿੰਗ ਕਿੱਥੇ?
ਇੱਥੇ ਸਕੂਲ 'ਚ ਹੀ ਇਹਨਾਂ ਦੇ।
ਅੱਛਾ, ਸਕੂਲ 'ਚ ਹੀ, ਸਕੂਲ 'ਚ। ਠੀਕ ਹੈ, ਠੀਕ ਹੈ।
ਬਾਈ ਜੀ।
ਮੰਨ ਲਓ ਹੁਣ ਤੁਹਾਨੂੰ ਸ਼ੌਂਕ ਨੇ ਜਿਵੇਂ ਮੱਝਾਂ ਦੇ, ਖੇਤੀਬਾੜੀ ਦੇ, ਤੇ ਤੁਹਾਡੇ ਬੇਟੇ ਨੂੰ ਵੀ ਇਹੀ ਸ਼ੌਂਕ ਨੇ?
ਹਾਂ ਵੀਰੇ, ਮੇਰੇ ਮੁੰਡੇ ਨੂੰ ਵੀ ਸ਼ੌਂਕ ਨੇ।
ਠੀਕ ਹੈ। ਇਹ ਕ- ਕੰਮ ਕਾਰ ਨਾਲ ਕਰਾਉਂਦੇ ਆ?
ਹਾਂ ਵੀਰੇ, ਸਵੇਰੇ ਪੰਜ ਵਜੇ ਮੇਰੇ ਨਾਲ ਉੱਠ ਕੇ ਆ ਜਾਂਦਾ। ਜਿਵੇਂ ਆਪਾਂ ਮੱਝਾਂ ਚੋਂਦੇ ਆ ਨਾ, ਇਹ ਥਣ ਥੁਣ ਧੋ ਕੇ ਦੇਈ ਜਾਂਦਾ, ਮੈਂ ਧਾਰਾਂ ਕੱਢੀ ਜਾਂਦਾ, ਅੱਗੇ ਅੱਗੇ ਮੱਝਾਂ ਨੂੰ ਮਿਲ ਜਾਂਦਾ ਕੰਮ।
ਠੀਕ ਹੈ। ਅੱਛਾ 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 ਅੱਛਾ, ਫਿਰ ਤੁਸੀਂ ਵੀ ਸ਼ੌਂਕੀ ਹੋ?
ਹਾਂਜੀ, ਪੂਰੇ ਸ਼ੌਂਕੀ ਆ।
ਅੱਛਾ ਅੱਛਾ ਅੱਛਾ।
ਹਾਂ ਬਾਬੂ ਤਾਂ ਦੋ ਹਜ਼ਾਰ ਕਰਾਂ ਵੀਰੇ ਕੰਮ, ਸ਼ੌਂਕ ਹੈ ਨਾ।
ਮਤਲਬ ਨੌਕਰ ਤੋਂ ਟਿਕਦੇ ਨੀ, ਉਹ ਦਾਰੂ ਪੀ ਕੇ ਗਲੀਆਂ ਵਿੱਚ ਲਿਟ ਰਹੇ ਹੋਵਾਂ।
ਅੱਛਾ ਜੀ।
ਉਹ ਉਹ ਤਾਂ ਅੱਜ ਇੱਕ ਦਿਨ ਆਵਾਂ, ਹਫ਼ਤਾ ਛੁੱਟੀ ਮਾਰਾਂ, ਲੱਖ ਲੱਖ ਰੁਪਏ ਲੈ ਕੇ ਘਰਾਂ ਬੈਠ ਗਏ ਆ।
ਹਾਂ।
ਉਹਨਾਂ ਨੂੰ ਕਿਹੜਾ ਕੋਈ ਟੈਨਸ਼ਨ ਆ।
ਵਾਹ ਜੀ ਵਾਹ, ਇਹ ਗੱਲ ਸਹੀ ਆ ਤੁਹਾਡੀ ਵੈਸੇ। ਹਾਂ।
ਆ ਵੀਰੇ, ਇਹਨਾਂ ਦੇ ਦਿਲ ਤੇ ਗੱਲ ਲੱਗੀ। ਇੱਕ ਦਿਨ ਇੱਕ ਦਿਨ ਇਹਨੇ ਮੈਂ ਦੇਖਿਆ ਵੀ ਮੈਂ ਕੰਮ ਬਹੁਤ ਜ਼ਿਆਦਾ ਸੀ ਮੇਰੇ ਕੋਲ। ਇਹ ਕਹਿੰਦਾ ਡੈਡੀ ਬੜਾ ਔਖਾ ਹੋਇਆ। ਕਹਿੰਦਾ ਫਿਰ ਹੁਣ ਮੈਂ ਕਿਹਾ ਹੁਣ ਫਿਰ ਆ ਜਾ ਫਿਰ, ਜੱਟਾਂ ਵਾਲੇ ਚੱਲਣ ਤੇ ਆਪਣਾ ਤਰੀਕਾ ਹੋਰ ਕੀ ਆ।
ਠੀਕ ਹੈ, ਫਿਰ ਆ ਗਿਆ ਵਰਦੀ ਵੁਰਦੀ ਕੱਢ ਕੇ।
ਹਾਂ ਜੀ ਹਾਂ, ਵਰਦੀ ਕੱਢ ਗਏ।
ਕਈ ਵਾਰ ਤਾਂ ਐਵੇਂ ਹੁੰਦਾ ਵੀ ਜਦੋਂ ਸਕੂਲ ਤੋਂ ਆਉਂਦੇ ਹੋ ਆ ਵੀ ਕੋਈ ਵੀ ਕੰਮ ਜਾਂਦਾ ਹੁੰਦਾ, ਬਸ ਕੱਪੜੇ ਕੱਢੇ ਤੇ ਸਕੂਲ ਵਾਲਿਆਂ ਨੂੰ ਵਗ ਜਾਓ ਵੀ ਕੰਮ ਕਰਾਉਣਾ ਹੀ ਕਰਾਉਣਾ। ਹਾਂ, ਮਹੀਨਾ।
ਵੀਰੇ ਕਰੀਏ ਕੀ, ਲੇਬਰ ਦੀ ਬਹੁਤ ਦਿੱਕਤ ਆ।
ਮੰਨ ਲਓ ਕੱਪੜੇ ਕੋਈ ਮੈਟਰ ਨਹੀਂ ਰੱਖਦੇ, ਬਸ ਕੰਮ ਤੱਕ ਮਤਲਬ ਹੈ ਆਪਾਂ ਨੂੰ।
ਹਾਂ,
ਕੱਪੜੇ ਤਾਂ ਧੋਏ ਜਾਣਗੇ, ਕੰਮ ਕਿਹੜਾ ਦੁਬਾਰਾ ਤੋਂ ਹੋਣਾ।
ਸਹੀ ਗੱਲ ਹੈ, ਸਹੀ ਗੱਲ।
ਟਾਈਮ ਲੰਘ ਗਿਆ ਫਿਰ ਤਾਂ ਕੰਮ ਔਖਾ ਹੋ ਗਿਆ।
ਤੇ ਮੈਨੂੰ ਲੱਗਦਾ ਤੁਸੀਂ ਥੋੜੇ ਜਿਹੇ ਜਿਹੇ ਘੱਟ ਹੋ, ਮੁੰਡਾ ਤੁਹਾਡੇ ਤੋਂ ਜ਼ਿਆਦਾ ਦਿਲਚਸਪੀ ਰੱਖਦਾ ਕੰਮ ਕਰਨ ਦੀ।
ਵੀਰੇ ਸ਼ੌਂਕ ਸ਼ੌਂਕ ਮੇਨ ਆ।
ਹਾਂ, ਸ਼ੌਂਕੀ, ਸਹੀ ਗੱਲ। ਫਿਰ ਟਰੈਕਟਰ ਟੂਟਰ ਚਲਾ ਲੈਂਦਾ ਏ?
ਹਾਂ, ਥੋੜਾ ਬਹੁਤਾ ਹੈ।
ਨਹੀਂ, ਅਜੇ ਗਿਆਰਾਂ ਬਾਰਾਂ ਸਾਲ ਦਾ ਹੀ ਹੈ ਇਹ, ਜ਼ਿਆਦਾ ਵੀ ਨਹੀਂ ਹੈਗਾ, ਮੈਚੁਰ ਨਹੀਂ ਹੈਗਾ ਜ਼ਿਆਦਾ।
ਅੱਛਾ ਜੀ। ਠੀਕ ਹੈ, ਠੀਕ ਹੈ। ਮਤਲਬ ਮੱਝਾਂ ਦਾ ਕੰਮ ਕਰ ਲੈਂਦਾ ਸਾਰਾ।
ਵੈਸੇ ਪਤਾ ਕੀ ਹੈ, ਜਿਵੇਂ ਆਪਾਂ ਬੱਚੇ ਨੂੰ ਲਾਵਾਂਗੇ ਬੱਚਾ ਉਵੇਂ ਲੱਗਦਾ।
ਹਮ, ਠੀਕ ਹੈ, ਸਹੀ
ਜੇ ਕਿਸੇ ਨੂੰ ਆਪਾਂ ਦੱਸਾਂਗੇ ਨਾ ਵੀ ਇਹ ਕੰਮ ਇਦਾਂ ਕਰੋ ਤਾਂ ਬੱਚਾ ਉਦਾਂ ਹੀ ਕਰਦਾ। ਜੇ ਆਪਾਂ ਇਹਨੂੰ ਬਿਠਾਈ ਰੱਖਾਂਗੇ, ਇਹਨੇ ਕਰਨਾ ਹੀ ਨਹੀਂ ਫਿਰ।
ਕਰਨਾ, ਸਹੀ ਗੱਲ ਹੈ।
ਚਲੋ ਇੰਨਾ ਕੁ ਦਿਲ ਦਿਲਚਸਪੀ ਰੱਖਦਾ।
ਚੱਲ ਤੁਹਾਡੇ ਕੰਮ 'ਚ ਕੰਮ ਕਰਾਉਣ ਦਾ ਇਹੀ ਬਹੁਤ ਹੁੰਦਾ, ਅੱਜ ਕੱਲ੍ਹ ਦੇ ਮੁੰਡੇ ਤਾਂ ਵੈਸੇ ਨੀ ਨੇੜੇ ਲੱਗਦੇ।
ਮੈਂ ਕਿਹਾ ਮੈਂ ਕਿਹਾ ਜੀ ਮੈਨੂੰ ਤਾਂ ਸੁੱਖ ਹੋ ਰਿਹਾ, ਜਿਵੇਂ ਜਿਵੇਂ ਕੰਮ 'ਚ ਅੱਗੇ ਆ ਰਿਹਾ। ਕੰਮ ਤਾਂ ਦੇਖੋ ਇੰਨਾ ਵੀ ਹੋ ਰਿਹਾ ਵੀਰੇ,
ਹਾਂ, ਸਹੀ ਗੱਲ ਹੈ।
ਮੇਰਾ ਥੋੜੀ, ਮੇਰਾ ਤਾਂ ਮੇਰੇ ਬਾਪੂ ਜਦੋਂ ਮੈਂ ਛੋਟਾ ਸੀ ਉਦੋਂ ਬਾਪੂ ਕਹਿੰਦਾ ਵੀ ਤੇਰਾ ਬਣ ਰਿਹਾ, ਹੁਣ ਤਾਂ ਬਾਈ ਇਹਦਾ ਬਣ ਰਿਹਾ ਨਾ।
ਇਹਦਾ ਵਾ, ਸਹੀ।
ਬਾਈ ਦੁੱਧ ਦੱਧ ਵੀ ਇਹੀ ਪਾਉਂਦਾ,
ਅੱਛਾ, ਡੇਅਰੀ 'ਚ ਦੁੱਧ ਹੀ ਪਾਣ ਜਾਂਦੇ ਆ।
ਡੈਰੀ 'ਚ ਵੀ ਇਹ ਜਿਹੜੀ ਬੰਦਾ ਆਉਂਦੀਆਂ ਨੇ ਪਿੰਡ ਦੇ, ਇਹੀ ਪਾਉਂਦਾ।
ਅੱਛਾ ਅੱਛਾ।
ਆਹ ਕੰਡਾ ਰੱਖਿਆ ਵਾ ਆਪਾਂ ਨੇ, ਕੰਡੇ ਦੇ ਤੋਲ ਤੋਲ ਕੇ ਪਾਈ ਜਾਂਦਾ, ਇਹਨੂੰ ਸਾਰਾ ਪਤਾ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ ਠੀਕ ਹੈ, ਗੰਡਾ ਰੱਖਿਆ ਤੁਸੀਂ।
ਹਾਂ, ਦੇਖ ਦੇਖ ਸਿੱਖਦਾ ਨਾ, ਜਿਵੇਂ ਅਸੀਂ ਕ- ਕੰਮ ਕਰਦੇ ਆ, ਇਹਨੂੰ ਇਹ ਉਹੀ ਦੇਖੀ ਜਾਂਦਾ, ਸਿੱਖੀ ਜਾਂਦਾ, ਕਹਿਣ ਦੀ ਲੋੜ ਨਹੀਂ ਪੈਂਦੀ।
ਨਹੀਂ, ਉਹ ਇੱਕ ਤਾਂ ਨਾਲੇ ਉਹ ਹੁੰਦੇ ਨੇ ਭਾਂਡੇ ਜਿਹੇ ਹੁੰਦੇ ਨੇ ਬੁੱਗੇ ਬਾਗੇ, ਉਹਨੂੰ ਕੀ ਕਹਿੰਦੇ ਨੇ?
ਉਹਦੇ ਨਾਲ ਵੀ ਪਾਈ ਜਾਂਦਾ ਤੇ ਇਹਦੇ ਨਾਲ ਵੀ।
ਅੱਛਾ ਅੱਛਾ।
ਤੇ ਉਹਦੇ ਨਾਲ ਹਜੇ ਘੱਟ ਵੱਧ ਹੋ ਜਾਂਦੇ, ਦੂਜੀ ਦੇ ਨਾਲ ਬਰਾਬਰ ਪੈਂਦੇ।
ਹਾਂ ਵੀਰੇ, ਹੱਕ ਦੇ ਪੈਸੇ ਲੈਣੇ ਆਪਾਂ ਨੇ, ਕਿਸੇ ਦੇ ਨਜਾਇਜ਼ ਪੈਸਾ ਨਹੀਂ ਕਿਸੇ ਦਾ ਖਾਣਾ।
ਅੱਛਾ ਇਹਦੇ ਸਹੀ ਗੱਲ।
ਨਾ ਠੀਕ ਹੈ।
ਚੱਲ ਪੁੱਤ ਦੁੱਧ ਲਿਆ ਜਾ, ਬਾਈਆਂ ਨੂੰ ਦੁੱਧ ਪਿਲਾ ਲਿਆਣਗਾ। ਹੋਰ ਸੇਵਾ ਦੱਸੋ ਵੀਰੇ।
ਹਾਂ, ਅਸੀਂ ਵੀ ਚੈੱਕ ਕਰ ਲੈਂਦੇ ਹਾਂ ਦੁੱਧ।
ਹਾਂ ਵੀਰੇ ਜ਼ਰੂਰ। ਤੁਸੀਂ ਕੀ, ਅਸੀਂ ਤਾਂ ਇੱਥੇ ਕੋਈ ਵੀ ਆਪਣੇ ਘਰੇ ਕੋਈ ਵੀ ਆਉਂਦਾ ਨਾ, ਆਪਾਂ ਚਾਹ ਪਾਣੀ ਤੋਂ ਬਿਨਾਂ ਨਹੀਂ ਮੋੜੇ ਹੈਗਾ।
ਨਹੀਂ ਦੇ। ਅੱਛਾ ਜੀ। ਅੱਛਾ, ਦੁੱਧ ਹੀ ਚੱਲਦਾ ਜੀ।
ਦੁੱਧ ਚਾਹ ਜੋ ਵੀ, ਰੋਟੀ ਦੇ ਟਾਈਮ ਆ ਤਾਂ ਰੋਟੀ।
ਅੱਛਾ। ਵਾਹ।
ਹੁਣ ਤੁਸੀਂ ਦੱਸੋ ਰੋਟੀ ਤਿਆਰ ਕਰਾਈ?
ਨਾ ਨਾ ਨਾ, ਓਕੇ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਅੱਜ ਦਾ ਅਸੀਂ ਤੁਹਾਡਾ।
ਨਹੀਂ ਵੀਰੇ, ਕੋਈ ਗੱਲ ਨਹੀਂ, ਘਰ ਆ ਤੁਹਾਡਾ।
ਤੇ ਬਾਈ ਜੀ, ਮੰਨ ਲਓ ਇੱਕ ਗੱਲ ਪੁੱਛਦੇ ਹਾਂ ਤੁਹਾਨੂੰ ਕਿ ਮੰਨ ਲਓ ਤੁਸੀਂ ਮੱਝਾਂ ਵੀ ਰੱਖੀਆਂ ਹੋਈਆਂ ਨੇ ਤੇ ਤੁਸੀਂ ਖੇਤੀ ਵੀ ਕਰ ਰਹੇ ਹੋ ਤੀਹ ਪੈਂਤੀ ਕਿੱਲਿਆਂ ਦੀ, ਤੇ ਮੰਨ ਲਓ ਆਪਾਂ ਨੂੰ ਅਹ, ਮੰਨ ਲਓ ਜ਼ਿਆਦਾ ਕਮਾਈ ਕਿਹੜੇ ਕੰਮ 'ਚ?
ਹਾਂਜੀ ਹਾਂਜੀ ਹਾਂ ਬਈ ਦੇਖੋ, ਖੇਤੀ ਦਾ ਜਿਹੜਾ ਪੈਸਾ ਉਹ ਆਉਣਾ ਛੇ ਮਹੀਨੇ ਦਾ,
ਸਹੀ ਹੈ।
ਉਹਦੇ ਕੋਈ ਪਤਾ ਨਹੀਂ, ਮੌਸਮ ਦੇ ਉੱਪਰ ਡਿਪੈਂਡ ਆ, ਪਰਮਾਤਮਾ ਦੇ ਉੱਪਰ ਡਿਪੈਂਡ ਆ ਵੀ ਮਿਲ ਜੇ, ਓਲੇ ਪੈ ਜਾਂਦੇ ਕਈ ਵਾਰ ਤਾਂ ਮੀਂਹ ਪੈ ਗਿਆ। ਜਿਹੜਾ ਇਹ ਮੱਝਾਂ ਦਾ ਇਹ ਦਸਵੇਂ ਦਿਨ ਪੈਸਾ ਡੇਅਰੀ ਤੋਂ ਮਿਲ ਜਾਂਦਾ ਤੇ ਮਹੀਨੇ ਬਾਅਦ ਬਣਦਾ ਵਾ।
ਠੀਕ ਹੈ, ਠੀਕ ਹੈ।
ਇਹ ਮਤਲਬ ਆਈ ਚਲਾਈ ਚੱਲੀ ਜਾਂਦੀ ਹੈ ਘਰ ਦੀ,
ਠੀਕ ਹੈ, ਠੀਕ ਹੈ।
ਜ਼ਿਆਦਾ ਫਾਇਦਾ ਵੀਰੇ ਇੱਧਰ ਹੀ ਹੈ। ਮੈਂ ਤਾਂ ਇੱਧਰ ਹੀ ਕਹੂੰਗਾ।
ਮੰਨ ਲਓ ਮੱਝਾਂ, ਅੱਛਾ ਬਈ ਮੱਝਾਂ ਵੱਲ ਜ਼ਿਆਦਾ ਕਮਾਈ ਹੈ।
ਹਾਂ, ਕਮਾਈ ਵੀ ਹੈ, ਚਲੋ ਇਹ ਆ ਵੀ ਪੈਸਾ ਅ, ਕਿਸੇ ਤੋਂ ਮੰਗਣ ਦੀ ਲੋੜ ਨਹੀਂ ਹੈਗੀ, ਆਪਣੇ ਕੋਲ ਆਈ ਜਾਂਦਾ।
ਮੰਗਣ ਦੀ ਲੋੜ ਨਹੀਂ, ਚਲੀ ਜਾਂਦਾ, ਮੰਨ ਲਓ ਆਈ ਚਲਾਈ ਹੈ ਜੀ, ਦਾਣਾ ਪਾਣੀ ਚਲੀ ਜਾਂਦਾ।
ਹਾਂ, ਦਾਣਾ ਪਾਣੀ ਚਲੀ ਜਾਂਦਾ।
ਠੀਕ ਹੈ, ਠੀਕ।
ਹਾਂਜੀ ਹਾਂ
ਤੇ ਬਾਈ ਫੋਨਾਂ ਫਾਨਾਂ ਦਾ ਵੀ ਸ਼ੌਂਕੀ ਹੈ ਤੁਸੀਂ?
ਵੀਰੇ ਦੇਖੋ, ਮਿਹਨਤ ਕਰ ਰਹੇ ਹਾਂ, ਸ਼ੌਂਕ ਤਾਂ ਫਿਰ ਸ਼ੌਂਕ ਵੀ ਹੁੰਦੇ ਨੇ, ਜਿਵੇਂ ਆ ਮੱਝਾਂ ਦਾ ਸ਼ੌਂਕ ਆ, ਸਾਡਾ ਵੀ ਦਿਲ ਕਰਦਾ ਵੀ ਅਸੀਂ ਕੋਈ ਚੀਜ਼ ਲਈਏ। ਜੇ ਆਪਾਂ ਘਰੇ ਬੈਠੇ ਆ ਜਾਂ ਬਾਹਰ ਖੇਤੀ ਖੇਤਾਂ ਜਾਂ, ਇਹ ਨਹੀਂ ਹੈ ਵੀ ਆਪਾਂ ਨੂੰ ਪਤਾ ਨਹੀਂ, ਚਲ ਪਤਾ ਤਾਂ ਹੈ, ਸ਼ੌਂਕ ਤਾਂ ਕੋਈ ਵੀ ਚੀਜ਼ ਤੇ ਰੱਖਣਾ ਪੈਂਦਾ।
ਸ਼ੌਂਕ, ਕੋਈ ਗੱਲ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਹਾਂ, ਕਈ ਵਾਰ ਫਿਰ ਕੋਈ ਅੜੀ ਹੁੰਦੀ ਉਹ ਵੀ ਕੱਢਣੀ ਪੈ ਜਾਂਦੀ ਹੈ।
ਸਹੀ ਗੱਲ ਹੈ। ਇਹ ਤਾਂ ਹੈ। ਤੇ ਮੰਨ ਲਓ ਤੇ ਬਾਈ ਇਹ ਫੋਨ ਕਿਹੜਾ ਤੁਹਾਡੇ ਕੋਲ?
ਤੇ ਪੰਦਰਾਂ ਕਰੋ ਬਈ।
ਅੱਛਾ, ਪੰਦਰਾਂ ਪ੍ਰੋ, ਠੀਕ ਹੈ। ਫਿਰ ਬਾਈ ਇਹ ਫੋਨ ਤੋਂ ਮੰਨ ਲਓ ਕ- ਕਿਸ਼ਤਾਂ ਤੇ ਲਿਆ ਹੋਣਾ?
ਨਾ ਬਈ ਨਾ, ਬਾਪੂ ਤੋਂ ਲੱਤਾਂ ਖਾਣੀਆਂ।
ਅੱਛਾ ਜੀ।
ਨਾ ਵੀਰੇ, ਕੈਸ਼।
ਇਹ ਕਿੰਨੇ ਦਾ ਵੀਰੇ?
ਇਹ ਇੱਕ ਲੱਖ ਅਠੱਤੀ ਹਜ਼ਾਰ ਰੁਪਏ ਲੈ ਵੀਰੇ।
ਇੱਕ ਲੱਖ ਅਠੱਤੀ ਹਜ਼ਾਰ ਦਾ।
ਹਾਂ ਹਾਂ ਵੀਰੇ, ਕੈਸ਼।
ਤੇ ਕੈਸ਼ ਲਿਆ ਤੁਸੀਂ? ਤੇ ਬਾਈ ਜੀ, ਜਿਵੇਂ ਤੁਹਾਨੂੰ ਸ਼ੌਂਕ ਹੁੰਦਾ, ਮੰਨ ਲਓ ਹਰੇਕ ਬੰਦੇ ਨੂੰ ਇੱਕ ਸ਼ੌਂਕ ਹੁੰਦਾ, ਤੁਹਾਨੂੰ ਇਹ ਸ਼ੌਂਕ ਹੈ, ਤੇ ਅਹ, ਜਿਵੇਂ ਮੰਨ ਲਓ ਪਿੰਡ ਦੇ ਵਿੱਚ
ਹਾਂ।
ਕਿਸੇ ਨੇ ਸੋਚਿਆ ਵੀ ਤੁਹਾਡੇ ਬਾਰੇ ਵੀ ਹਾਂ ਵੀ ਜਿਵੇਂ ਕੁਲਦੀਪ ਸਿੰਘ ਨੇ ਮੱਝਾਂ ਰੱਖੀਆਂ, ਮੱਝਾਂ ਰੱਖਣ ਦਾ ਸ਼ੌਂਕ ਆ, ਵੀ ਅਸੀਂ ਵੀ ਕੁਲਦੀਪ ਸਿੰਘ ਦੀ ਰੀਸ ਕਰਾਂਗੇ ਤੇ ਸਾਡੇ ਕੋਲ ਵੀ ਆਈਫੋਨ ਹੋਵੇਗਾ, ਬੁਲਟ ਹੋਵੇਗਾ, ਗੱਡੀ ਹੋਣਗੀਆਂ, ਟਰੈਕਟਰ ਹੋਵੇਗਾ, ਤੇ ਮੰਨ ਲਓ ਸੋਚਿਆ ਕਿਸੇ ਨੇ ਪਿੰਡ ਵਾਲਿਆਂ ਨੇ ਰੀਸ ਕੀਤੀ ਆ ਤੁਹਾਡੀ?
ਬਾਈ ਮਿਹਨਤ ਕਰਨੀ ਪੈਂਦੀ ਹੈ ਕੋਈ ਵੀ ਕੰਮ।
ਠੀਕ ਹੈ,
ਠੀਕ ਹੈ, ਜੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਉਹ ਸਾਰੇ ਪਿੰਡ ਆਪਣੇ ਕੋਲ ਦੁੱਧ ਲੈ ਕੇ ਜਾਂਦਾ।
ਸਹੀ ਗੱਲ ਹੈ, ਇਹ ਤਾਂ ਹੈ।
ਜੇ ਮੱਝਾਂ ਹੁੰਦੀਆਂ ਸਾਰੇ ਪਿੰਡ ਕੋਲ, ਫਿਰ ਆਪਣੇ ਕੋਲ ਕੋਈ ਕਾਹਨੂੰ ਕਰਨਾ।
ਹਾਂ, ਇਹ ਤਾਂ ਗੱਲ
ਕੰਮ ਕਰਨਾ ਬੜੇ ਬੜਾ ਔਖਾ ਮੱਝਾਂ ਦਾ, ਇਹ ਬਹੁਤ ਔਖਾ ਕੰਮ ਹੈ। ਇਹ ਰਿਸ਼ਤੇਦਾਰੀਆਂ, ਸੁੱਖ ਦੁੱਖ ਸਭ ਛੱਡਣੇ ਪੈਂਦੇ ਆ ਇਹਦੇ ਵਿੱਚ।
ਸਭ ਚੜਨੇ ਪਏ।
ਹਾਂ, ਕਿਉਂ ਦੇਖੋ ਸਵੇਰੇ ਦਸ ਗਿਆਰਾਂ ਵਜੇ ਤੱਕ ਕੰਮ ਨਿਬੜਦਾ, ਫਿਰ ਸ਼ਾਮ ਨੂੰ ਤਿੰਨ ਵਜੇ ਤੋਂ ਲੈ ਕੇ ਸੱਤ ਅੱਠ ਸ਼ਾਮ ਨੂੰ ਵੱਜ ਜਾਂਦਾ।
ਠੀਕ ਹੈ।
ਬੰਦਾ ਫਰੀ ਕਿਸ ਟਾਈਮ ਹੋਊ ਇਹ ਦੱਸੋ।
ਫਿਰ ਬਾਈ ਤੁਹਾਡੀ ਨੀਂਦ ਨਾ ਦਾ?
ਪਰ ਨਹੀਂ ਤਾਂ ਵੀਰੇ ਪੂਰੇ ਪੂਰੇ ਟਾਈਮ ਤੇ ਪੂਰੀ ਕਰਨੀ ਪੈਂਦੀ ਆ।
ਅੱਛਾ ਜੀ, ਨੀਂਦਾਂ ਤਾਂ ਉੱਡ ਜਾਂਦੀਆਂ ਹੋਣੀਆਂ ਹੈ।
ਹਾਂਜੀ ਹਾਂ, ਉੱਡ ਜਾਂਦੀ ਆ ਵੀਰੇ, ਜਦੋਂ ਕੋਈ ਕੰਮ ਕਰਨਾ ਫਿਰ ਤਾਂ ਨੀਂਦ ਥੋੜੀ ਦੇਖਣੀ ਆ, ਪੈਸਾ ਐਵੇਂ ਥੋੜੀ ਬਣਦਾ ਵੀਰੇ।
ਪਰ ਜਦੋਂ ਸਹੀ ਗੱਲ, ਤੇ ਮੰਨ ਲਓ ਤੁਹਾਡਾ ਤਾਂ ਬਾਹਰਲਾ ਦੇਸ਼ ਇੱਥੇ ਹੀ ਹੈ ਬਾਈ।
ਹਾਂ ਵੀਰੇ, ਇਹ ਤਾਂ ਸੋਚਿਆ ਹੀ ਨਹੀਂ, ਮੈਂ ਤਾਂ ਪਾਸਪੋਰਟ ਨਹੀਂ ਵੀਰੇ ਬਣਾਇਆ,
ਅੱਛਾ ਜੀ,
ਮੈਂ ਤਾਂ ਪਾਸਪੋਰਟ ਤੱਕ ਨਹੀਂ ਬਣਾਇਆ, ਨਾ ਆਪਣਾ, ਨਾ ਬੇਟੇ ਦਾ, ਨਾ ਘਰ ਵਾਲੀ ਦਾ, ਨਾ ਬਾਪੂ ਦਾ, ਬੇਬੇ ਦਾ, ਕਿਸੇ ਦਾ ਵੀ ਨਹੀਂ।
ਠੀਕ ਹੈ।
ਜੇ ਪਾਸਪੋਰਟ ਬਣ ਗਿਆ ਫਿਰ ਤਾਂ ਕਿਹੜਾ ਜਿਹਾ ਉੱਠ ਖੜਦਾ ਨਾ, ਚੱਲ ਘੁੰਮੇ ਆਉਂਦੇ ਆ। ਇੱਥੇ ਹੀ ਬਾਹਰ ਆਪਾਂ
ਜਿਵੇਂ ਤੁਹਾਡੀ ਮੰਨ ਲਓ ਤੁਸੀਂ ਨੌ,
ਕੋਲੇ ਮਾਜਰੇ 'ਚ ਹੀ ਬਾਹਰ ਆ ਮੇਰਾ, ਕੈਨੇਡਾ, ਅਮਰੀਕਾ ਸਭ ਇੱਥੇ
ਠੀਕ ਹੈ, ਮੰਨ ਲਓ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਨੂੰ ਕਿਤੇ ਜਾਣ ਦੀ ਲੋੜ ਨਹੀਂ।
ਇੱਥੇ ਹੀ ਆ ਮੇਰੇ। ਮੈਂ ਤੁਹਾਨੂੰ ਦੱਸਿਆ ਵੀ ਸਾਰਾ ਕੁਝ ਇੱਥੇ ਹੀ ਆ। ਉੱਥੇ ਵੀ ਲੋਕ ਸਿਫਟਾਂ ਲਾਉਂਦੇ ਆ, ਆਪਾਂ ਇੱਥੇ ਲਾ ਲੈਂਦੇ ਆ।
ਇਹ ਤਾਂ ਹੈ, ਸਹੀ ਗੱਲ ਹੈ। ਉਹ ਬਾਹਰ ਵੀ ਇਹੀ ਕੰਮ ਹੁੰਦਾ, ਬਾਹਰ ਕਿਹੜਾ ਕੋਈ ਅਲੱਗ ਹੁੰਦਾ,
ਇਹ ਇੱਥੇ ਵੀ ਕੰਮ, ਉੱਥੇ ਵੀ ਜਾ ਕੇ ਕਰਨਾ।
ਉੱਥੇ ਵੀ ਕੰਮ ਹੁੰਦਾ।
ਇੱਥੇ ਆਪਾਂ ਆਪਣੇ ਮਾਂ ਪਿਓ ਕੋਲ ਤਾਂ ਬੈਠੇ ਹਾਂ ਵੀਰੇ।
ਸਹੀ ਗੱਲ ਹੈ, ਸਹੀ ਗੱਲ ਹੈ। ਅੱਛਾ ਬਾਈ ਜੀ, ਫਿਰ ਅ, ਬਾਹਰ ਵਾਲਾ ਪੱਤਾ ਤਾਂ ਕੱਟੇ ਦਿੱਤਾ ਹੈ ਬਾਹਰ ਜਾਣ ਦਾ।
ਹਾਂ ਵੀਰੇ, ਬਾਹਰ ਪੱਤਾ ਕੱਟ ਰੱਖਿਆ, ਦੁੱਧ ਲਿਓ ਵੀਰੇ।
ਅੱਛਾ, ਦੁੱਧ ਆ ਗਿਆ ਜੀ।
ਹਾਂਜੀ ਹਾਂ,
ਬਾਈ ਇਹ ਪਿਓਰ ਆ ਯਾਰ, ਖਪ ਜੇਗਾ ਸਾਨੂੰ।
ਚਲੋ ਪੀ ਕੇ ਤਾਂ ਦੇਖੋ, ਟੇਸਟ ਕਰੋ ਸਾਡਾ ਵੀ
ਠੀਕ ਹੈ, ਠੀਕ, ਵਾਹ ਜੀ ਵਾਹ। ਇਹ ਦੁੱਧ ਕਿੰਨਾ ਆ? ਦੇਖੋ, ਪੀ ਕੇ ਦੇਖੋ।
ਹੈ ਫਰਕ।
ਸਹੀ ਗੱਲ ਬਾਈ, ਸਹੀ ਗੱਲ ਹੈ ਯਾਰ। ਵੈਸੇ ਬਾਈ ਮਲਾਈ ਮਲੂਈ ਵੀ ਇਹ ਤੇ ਆਂਦੀ ਯਾਰ। ਅੱਛਾ, ਮਲਾਈ ਇਹ ਤੇ ਆਂਦੀ ਹੈ ਬਾਈ?
ਹੋਰ ਕਿਹਦੇ ਤੇ ਆਊਗੀ?
ਉਹ ਜਿਹੜਾ ਯਾਰ ਦੁਕਾਨਾਂ
ਪਾਣੀ ਦੇ ਪਾਣੀ ਦੇ ਮਲਾਈ ਨੀ ਵੀਰੇ ਆਂਦੀ
ਵੀਰੇ ਮੇਨਲੀ ਤਾਂ ਕੱਚੇ ਦੁੱਧ ਦੀ ਆਉਂਦੀ ਆ ਮਲਾਈ।
ਨਹੀਂ ਯਾਰ, ਇਹ ਤਾਂ ਜਿਹੜਾ ਦੁਕਾਨਾਂ ਦੁਕਾਨਾਂ ਮੈਂ ਲੈਂਦੇ ਹਨ, ਮੈਂ ਤਾਂ ਕੁਛ ਹੁੰਦਾ ਹੀ ਨਹੀਂ ਯਾਰ।
ਉਹ ਫਿਰ ਉਹ ਬੇਗਾ।
ਵੀਰੇ, ਜਾਂ ਤਿੰਨ ਤਿੰਨ ਵਾਰੀ ਮਲਾਈ ਤਾਂ ਆਉਂਦੀ, ਤਿੰਨ ਵਾਰੀ। ਪਿਓਰਟੀ ਦੀ ਇਹ ਨਿਸ਼ਾਨੀ ਹੈ।
ਨਾਲੇ ਹੈਵੀ ਗਾੜਾ ਯਾਰ, ਫਰਕ ਹੈ।
ਹਾਂ ਵੀਰੇ, ਇਹ ਤਾਂ ਫਿਰ ਦੇਖੋ ਪਿਓਰ ਤਾਂ ਪਿਓਰ ਹੋਊ।
ਸਹੀ ਹੈ, ਸਹੀ।
ਲਓ ਜੀ ਕਾਕਾ ਜੀ, ਵਾਹ ਜੀ ਵਾਹ, ਧੰਨਵਾਦ। ਤੇ ਬਾਈ ਜੀ, ਅਸੀਂ ਇਹ ਦੁੱਧ ਹੁਣ ਪੀ ਤਾਂ ਲਿਆ ਯਾਰ, ਖਪ ਜੇਗਾ ਸਾਡੇ?
ਹਾਂ ਵੀਰੇ, ਖਪੂਗਾ।
ਮੰਨ ਲਓ ਹੁਣ ਪਤਾ ਲੱਗਿਆ ਸਰੀਰ ਨੂੰ ਵੀ ਅਸੀਂ ਦੁੱਧ ਪੀਤਾ ਯਾਰ ਪਿਓਰ।
ਇਹਦੇ 'ਚ ਕਿਹੜਾ ਕੋਈ ਕੈਮੀਕਲ ਨਹੀਂ, ਕੁਝ ਨਹੀਂ, ਇਹ ਵੀਰੇ ਪਿਓਰ।
ਵੀ ਫਿਰ ਅਸੀਂ ਤਾਂ ਕੈਮੀਕਲ ਪੀਂਦੇ ਆ ਨਾ ਡੈਰੀਆਂ ਤੋਂ ਲੈ ਕੇ, ਸਾਨੂੰ ਕੀ ਪਤਾ ਪਿਓਰ ਦਾ। ਪਿਓਰ ਚ ਕੀ ਫਰਕ ਹੁੰਦਾ ਬਾਈ, ਸਾਨੂੰ ਤਾਂ ਪਤਾ ਹੀ ਨਹੀਂ ਹੈ।
ਜਿਹੜਾ ਆਪਣਾ ਪਿਓਰ ਦੁੱਧ ਆ ਨਾ ਵੀਰੇ,
ਹਾਂਜੀ।
ਇਹ ਤਿੰਨ ਤਿੰਨ ਚਾਰ ਚਾਰ ਦਿਨ ਖਰਾਬ ਨਹੀਂ ਹੁੰਦਾ।
ਅੱਛਾ ਜੀ।
ਹਾਂ, ਜਿਹੜਾ ਪਿਓਰ ਆ।
ਠੀਕ ਹੈ ਜੀ।
ਦੇਖੋ, ਇਹ ਤਾਂ ਹੈ ਨਹੀਂ ਵੀ ਜਾ ਕੇ ਮੈਂ ਧੁੱਪੇ ਰੱਖ ਦੂੰਗਾ ਫਿਰ ਤਾਂ ਦੇਖੋ ਹੋ ਜਾਊਗਾ।
ਸਹੀ ਗੱਲ ਹੈ।
ਵੈਸੇ ਜਿਵੇਂ ਫਰਿੱਜ 'ਚ ਆਪਾਂ ਰੱਖਦੇ ਹਾਂ ਤਿੰਨ ਚਾਰ ਦਿਨ, ਜਿਵੇਂ ਮਰਜ਼ੀ ਦੁੱਧ ਵਰਤ ਲਓ, ਦੁੱਧ ਖਰਾਬ ਨਹੀਂ ਹੋਵੇ।
ਓਕੇ।
ਪੀਣ ਦਾ ਟੇਸਟ ਦਾ ਤੁਸੀਂ ਬਾਕੀ ਪੀਆ ਹੋਣਾ, ਤੁਹਾਨੂੰ ਪਤਾ ਹੋਣਾ।
ਹਾਂ, ਪਤਾ ਲੱਗਿਆ ਮੈਨੂੰ, ਸਹੀ ਗੱਲ। ਐਵੇਂ ਲੱਗ ਰਿਹਾ ਵੀ ਜਿਵੇਂ ਸਵੇਰੇ ਜਿਵੇਂ ਤੁਸੀਂ ਦੋ ਵਜੇ ਉੱਠਦੇ ਵੀ ਐਵੇਂ ਚਾਰ ਵਜੇ ਉੱਠ ਕੇ ਜਿਮ 'ਚ ਚਲਿਆ ਜਾਵੇ।
ਹਾਂ ਵੀਰੇ, ਦੇਖੋ ਫਰਕ ਤਾਂ ਦੇਖੋ ਹੋਊਗਾ।
ਤੇ ਬਾਈ ਫਿਰ ਆਪਾਂ ਮੰਨ ਲਓ ਜਿੱਥੇ ਮੱਝਾਂ ਮੁੱਝਾਂ ਰੱਖੀਆਂ, ਆਪਾਂ ਦੇਖਦੇ ਹਾਂ ਜਾ ਕੇ ਵੀ ਆਪਾਂ ਕਿੱਥੇ ਮੱਝਾਂ ਮੁੱਝਾਂ ਰੱਖੀਆਂ ਨੇ ਹਨਾ, ਆਪਾਂ ਦੇਖ ਲੈਂਦੇ ਹਾਂ ਜਾ ਕੇ।
ਹਾਂ, ਆ ਜਾਓ ਬਾਈ, ਆ ਜਾਓ, ਆ ਜਾਓ, ਆ ਜਾਓ। ਆਪਾਂ ਨੇ ਮੱਝਾਂ ਦਾ ਬਣਾਇਆ ਵੀਰੇ ਸਿਸਟਮ ਸਾਰਾ। ਇਹ ਤਾਂ ਚਲੋ ਇੱਥੇ ਹੁਣ ਤਾਂ ਨਹੀਂ ਹੈਗੀਆਂ।
ਅੱਛਾ, ਇਹ ਸਾਰੇ ਇੱਥੇ ਮੱਝਾਂ ਹੁੰਦੀਆਂ ਸੀ?
ਹਾਂ, ਇਹ ਇੱਥੇ ਤੱਕ ਉਹ ਅੰਦਰੋਂ ਲੈ ਕੇ ਨਾ ਐਵੇਂ ਇਹ ਸਾਰੇ ਦੇ ਮਤਲਬ ਮੱਝਾਂ ਹੀ ਸੀਗੀਆਂ, ਮੱਝਾਂ ਗਈਆਂ ਇੱਥੇ ਤੱਕ।
ਅੱਛਾ ਅੱਛਾ ਅੱਛਾ।
ਉਹ ਇਹ ਸਾਰਾ ਮਤਲਬ ਏਰੀਆ ਸਾਰਾ ਕਵਰ ਸੀਗਾ।
ਵਾਹ ਜੀ ਵਾਹ। ਅੱਛਾ, ਇੰਨੀ ਮੱਝਾਂ ਰੱਖੀਆਂ ਹੋਈਆਂ ਸੀ।
ਹਾਂ, ਬਾਈ ਤੇ ਨਗ ਸੀਗੇ।
ਠੀਕ। ਓਕੇ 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 ਫਿਰ ਮੰਨ ਲਓ ਧਾਰਾ ਧੂਰਾ ਮਸ਼ੀਨ ਮਸ਼ੂਨ ਨਾਲ ਕੱਢਦੇ ਸੀ?
ਨਾ ਵੀਰੇ, ਮੈਂ ਆਪੇ ਹੀ, ਕੱਲਾ ਹੀ, ਕੱਲਾ ਹੀ,
ਅੱਛਾ, ਹੱਥਾਂ ਨਾਲ। ਅੱਛਾ ਜੀ, ਠੀਕ ਹੈ ਠੀਕ ਹੈ।
ਕੱਲਾ ਹੀ ਜੱਟ ਸੌ ਵਰਗਾ।
ਤੇ ਇਹ ਤਾਂ ਹਾਂ ਸਹੀ ਗੱਲ ਹੈ ਜੀ। ਅੱਛਾ ਹੁਣ ਠੀਕ ਹੈ ਯਾਰ, ਵਧੀਆ ਤੁਸੀਂ ਵਧੀਆ ਕਿ
ਆਹ ਦੇਖੋ, ਮੱਝਾਂ ਦਾ ਆਪਣੇ ਬਹੁਤ ਵਧੀਆ ਮਤਲਬ ਸਿਸਟਮ ਬਣਾਇਆ ਹੋਇਆ ਵੀ ਇਹਨਾਂ ਦੇ ਮੱਛਰ ਲੜ ਗਿਆ ਨਾ, ਸਮਝ ਲਓ ਸਾਡੇ ਲੜ।
ਨਾ ਮੱਛਰ ਤਾਂ ਯਾਰ ਮੱਛਰ ਨਾਲ ਲਾਈ ਹੋਈ ਆ ਤੁਸੀਂ, ਹਾਂ ਆਰਾਮ ਨਾਲ ਬੈਠੇ ਆ, ਸਹੀ ਗੱਲ।
ਦੇਖੋ ਬੈਠੇ ਨੇ ਆਰਾਮ ਨਾਲ, ਜਿਵੇਂ ਏਸੀ 'ਚ ਬੈਠਦੇ ਨੇ। ਇਹ ਫੋਗਰ ਵੀ ਲਾਏ ਹੋਏ ਨੇ ਆਪਾਂ ਨੇ, ਜੇ ਮਤਲਬ ਲੋੜ ਜ਼ਿਆਦਾ ਗਰਮੀ ਹੈ।
ਬਈ ਇਹ ਉਹ ਉੱਤੇ ਮੰਨ ਲਓ ਕੀ ਲਾ ਕੇ ਤੁਸੀਂ ਪੈਪ ਜਾ।
ਇਹ ਫੋਗਰ ਨੇ ਵੀਰੇ ਫੁਆਰੇ,
ਅੱਛਾ
ਜਦੋਂ ਜ਼ਿਆਦਾ ਗਰਮੀ ਹੋਵੇ ਫਿਰ ਇਹ ਚਲਾ ਦੀ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ। ਤੁਸੀਂ ਹੁਣ ਇਹ ਮੰਨ ਲਓ ਮੱਛਰਦਾਨੀ ਲਾਈ ਹੋਈ ਆ, ਇਹ ਸਾਰਾ ਕਵਰ ਕੀਤਾ ਤੁਸੀਂ।
ਹੂੰ
ਮੰਨ ਲਓ ਜੇ ਕੋਈ ਮੱਝ ਮੁੱਝ ਆਪਸ ਦੇ ਵਿੱਚ ਲੜਾਈ ਲੜੂਈ ਪੈ ਜੇ, ਮੱਝਾਂ ਜਿਵੇਂ ਕਹਿੰਦੇ ਲੜ ਪੈਂਦੇ ਨੇ।
ਹਾਂ ਵੀਰੇ, ਵੀਰੇ ਲੜਦੀ ਨਹੀਂ ਇਹ, ਇਹ ਸਾਊ ਬਹੁਤ ਆ।
ਅੱਛਾ,
ਜੇ ਇੱਧਰ ਜਾਣਾ ਵੀ ਹੈ ਨਾ ਆਪਾਂ, ਦੇਖੋ ਆਹ ਦੇਖੋ ਜੀ, ਆਹ ਦੇਖੋ, ਆਹ ਜਿੱਪ ਖੋਲੋ।
ਹਾਂ ਤੁਸੀਂ ਮੰਨ ਲਓ ਅੰਦਰ ਜਾਣਾ ਹੋਵੇ। ਅੱਛਾ, ਜਿੱਪ ਲਾਈ ਹੋਈ ਹੈ ਸਿਰੇ ਤੱਕ।
ਹਾਂਜੀ ਹਾਂ, ਇਹ ਥੋੜੇ ਵੀਰੇ ਕੱਚੇ ਕੰਮ ਨਹੀਂ ਵੀਰੇ ਇਹ। ਇਹ ਇਹ ਖੋਲੋ ਇਹਨੂੰ, ਅੰਦਰ ਜਾਓ ਤੇ ਬਾਹਰੋਂ ਲਾ ਦੇ।
ਅੱਛਾ ਅੱਛਾ, ਬਾਹਰ ਆਓ ਫਿਰ ਲਾ ਦਿਓ।
ਹਾਂ, ਇਹ ਨਹੀਂ ਹੈਗਾ ਵੀ ਮੱਛਰ ਮੱਖੀ ਅੰਦਰ ਨਹੀਂ ਜਾ ਸਕਦੇ ਵੀਰੇ।
ਠੀਕ ਹੈ, ਠੀਕ ਹੈ ਬਾਈ, ਇਹ ਵੈਸੇ ਇੱਕ ਗੱਲ ਆ, ਤੁਸੀਂ ਪਹਿਲਾਂ ਆਪਾਂ ਗੱਲਾਂ ਕਰਦੇ ਸੀ ਵੀ ਸ਼ੌਂਕ ਹੈ, ਪਰ ਕਹਿਣ ਤੋਂ ਨਹੀਂ ਹੁਣ ਦੇਖ ਵੀ ਲਿਆ ਸੀ ਵੀ ਤੁਹਾਡਾ ਸੱਚੀ ਓ ਸ਼ੌਂਕ ਆ।
ਹਾਂ, ਆਲ ਆਊਟ ਵੀ ਚੱਲ ਰਿਹਾ ਵੀਰੇ ਅੰਦਰ। ਹਾਂ ਵੀਰੇ, ਸ਼ੌਂਕ ਨਾਲ ਹੀ ਰੱਖੇ ਹੋਏ ਆ।
ਸ਼ੌਂਕ ਨਾਲ ਤੁਸੀਂ ਬਹੁਤ ਕੰਮ ਕਰਦੇ ਹੋ ਹਨਾ।
ਆਹ ਦੇਖੋ ਕਿਵੇਂ ਦੇਖ ਰਹੀ ਆ ਵੀ ਇਹ ਵੀ ਬਾਹਰ ਤੋਂ ਕੋਈ ਆਇਆ ਵਾ, ਕੀ ਲੱਟਾਂ ਮੱਚ ਰਹੀਆਂ ਨੇ ਇੱਥੇ।
ਹਾਂ, ਵੀ ਬਾਹਰ ਤੋਂ ਆਏ ਨੇ, ਸਹੀ। ਅੱਛਾ, ਠੀਕ ਹੈ ਠੀਕ ਹੈ। ਤੇ ਬਾਈ ਇਹ
ਇਹ ਵੀਰੇ ਪਾਣੀ ਪੀਣ ਨੂੰ ਬੱਚਾ ਮੱਝਾਂ ਦੇ।
ਅੱਛਾ, ਮੱਝਾਂ ਦੇ।
ਹਾਂਜੀ ਹਾਂ।
ਠੀਕ ਹੈ, ਠੀਕ ਹੈ, ਬੜੀ ਸਫਾਈ ਸਫੂਈ ਰੱਖੀ ਹੈ, ਟੈਲਾਂ ਟੂਲਾਂ ਲਾ ਗਈਆਂ ਹੈ।
ਸਫਾਈ ਵੀਰੇ ਫਿਰ ਮੈਂ ਕਿਹਾ ਜੀ ਵਿੱਚ ਕੈਮਰਾ ਮਾਰ ਕੇ ਚੈੱਕ ਕਰ ਲਓ, ਜਿਵੇਂ ਆਪਾਂ ਆਪਣਾ ਪਾਣੀ ਪੀਂਦੇ ਹਾਂ ਉਵੇਂ ਦਾ ਹੀ ਹੈ।
ਸਹੀ ਗੱਲ ਆ। ਹਾਂ, ਇਹ ਤਾਂ ਹੈ ਯਾਰ, ਸਹੀ ਗੱਲ ਆ।
ਇਹ ਥੋੜੀ ਵਿੱਚ ਇਹ ਡੇਲੀ ਸਾਫ਼ ਹੁੰਦਾ ਵੀਰੇ।
ਅੱਛਾ ਜੀ, ਠੀਕ ਹੈ, ਠੀਕ ਹੈ ਬਾਈ, ਵਧੀਆ।
ਹਾਂ ਡੇਲੀ।
ਵੈਸੇ ਯਾਰ ਸ਼ੌਂਕ ਦਾ ਪਤਾ ਹੀ ਲੱਗਦਾ ਤੁਹਾਡਾ ਬਾਈ ਜੀ। ਤੇ ਬਾਈ ਜੀ, ਇਹ ਬਾੜ ਜੀ ਕਰਕੇ ਤੁਸੀਂ ਕੀ ਗੱਲ ਹੈ?
ਇੱਥੇ ਵੀਰੇ ਮੈਂ ਕੱਟੀਆਂ ਤੇ ਕੱਟਿਆਂ ਨੂੰ, ਛੋਟੇ ਬੱਚੇ ਨੇ ਜਿਹੜੇ, ਉਹਨਾਂ ਨੂੰ ਖੁੱਲੇ ਛੱਡਦਾ, ਮਨੋਰੰਜਨ, ਉਹ ਵੀ ਵਿਚਾਰੇ ਘੁੰਮ ਫਿਰ ਲੈਂਦੇ ਆ, ਕੁੱਦ ਲੈਂਦੇ ਨੇ, ਨੱਚ ਨੱਚ ਟੱਪ ਲੈਂਦੇ ਜਿਵੇਂ।
ਅੱਛਾ ਅੱਛਾ ਅੱਛਾ, ਮੰਨ ਲਓ ਜਿਵੇਂ ਕ- ਕਹਿੰਦੇ ਆ ਵੀ ਵੀ ਜਿਵੇਂ ਅਹ, ਮੰਨ ਲਓ ਛੋਟਾ ਬੱਚਾ ਹੁੰਦਾ, ਉਹਨੂੰ ਕਹਿੰਦੇ ਵੀ ਕੱਚੇ ਦੇ ਵਿੱਚ ਛੱਡ ਦਿੰਦੇ ਆ ਆਪਾਂ ਵੀ ਉਵੇਂ ਕਰਕੇ।
ਹਾਂ, ਆ ਬਾਤ ਲਾ ਕੇ ਨਾ ਵੀ ਬਾਹਰ ਨਾ ਨਿਕਲੇ, ਵੀ ਇਹਦੇ ਵਿੱਚ ਅੰਦਰੇ ਜੋ ਮਰਜ਼ੀ ਕਰੇ, ਖੇਲੇ ਕੁੱਦੇ ਨੱਚੇ ਟੱਪੇ ਜੋ ਮਰਜ਼ੀ ਕਰੇ ਇਹ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ
ਮੰਨ ਲਓ ਫਿਰ ਜਿਹੜਾ ਤੁਸੀਂ ਮੰਨ ਲਓ ਅਹ, ਕੱਖ ਕੰਡਾ ਲਿਆਂਦੇ ਹੋ ਵੱਢ ਕੇ, ਫਿਰ ਉਹ ਮੰਨ ਲਓ ਅਹ, ਕਾਹਦੇ ਲਿਆਂਦੇ ਹੋ ਤੁਸੀਂ?
ਹਾਂਜੀ ਹਾਂ। ਨਾ ਵੀਰੇ ਆਪਣੇ ਇੱਧਰ ਦੀ ਸਾਈਡ ਖੇਤ ਨੇ, ਨਾਲ ਇੱਧਰ ਖੇਤ ਨੇ, ਵਿੱਚ ਲਾਗੇ ਸਿਸਟਮ ਸਾਰਾ ਲਾਗੇ ਹੀ ਹੈ, ਦੂਰ ਨਹੀਂ ਹੈ ਕੋਈ ਵੀ।
ਅੱਛਾ, ਨਾਲ ਹੀ ਨੇ। ਅੱਛਾ, ਆ ਬਈ ਵੱਢ ਕੇ ਆਪੇ ਚੱਕ ਲਿਆਉਂਦੇ ਹੋ?
ਮੈਂ ਕਿਹਾ ਜੀ ਨਜ਼ਾਰੇ ਆ, ਲਾਗੇ ਖੇਤ ਨੇ, ਟੂਟੀਆਂ ਲਾਗੇ ਆ,
ਰੇੜੀ ਰੇੜੀ ਰੂੜੀ ਰੱਖੀ ਕੋਈ ਢੋਣ ਵਾਸਤੇ?
ਲੋੜੇ ਨਹੀਂ ਵੀਰੇ, ਲੋੜੇ ਹੀ ਨਹੀਂ ਵੀਰੇ, ਚਾਰ ਤਾਂ ਡਿੰਗਾਂ ਨੇ ਇੱਥੋਂ, ਉਹ ਦੋ ਮਿੰਟ ਦਾ ਕੰਮ।
ਅੱਛਾ ਜੀ। ਅੱਛਾ, ਆਪ ਹੀ ਚੱਕ ਲੈਂਦੇ ਹੋ। ਬਾਈ ਜੀ, ਇਹ ਮੰਨ ਲਓ ਇੱਧਰ ਅਹ, ਸਮਾਨ ਪਿਆ ਇਹ ਹੈ, ਇਹ ਇਹ ਪੰਪ, ਇਹ ਪੰਪ ਨੇ ਬਾਈ ਜੀ?
ਹਾਂ ਵੀਰੇ ਹੁਣ ਹਾਂ, ਇਹ ਸਪਰੇਅ ਵਾਲੇ ਪੰਪ ਨੇ ਵੀਰੇ।
ਅੱਛਾ ਜੀ,
ਹਾਂ ਵੀਰੇ,
ਇਹ ਸਪਰੇਅ ਵਾਲੇ ਪੰਪ ਨੇ, ਠੀਕ ਹੈ।
ਆਪੇ ਕਰਦੇ ਨੇ ਵੀਰੇ ਆਪਾਂ ਸਪਰੇਅ।
ਅੱਛਾ ਜੀ, ਅੱਛਾ,
ਹਾਂ, ਜੋ ਯੂਰੀਆ ਵਗੈਰਾ ਵੀ ਉਹ ਆਪਾਂ ਹੀ- ਆਪੇ ਪਾਉਂਦੇ ਹਾਂ ਖੇਤ 'ਚ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਇਹ ਮੰਨ ਲਓ
ਇਹ ਗੰਨ ਵੀਰੇ ਅੱਗੇ ਚੱਲ ਕੇ ਪਾਣੀ ਗਿਰਦਾ ਜਿਹੜਾ।
ਅੱਛਾ ਐਵੇਂ, ਠੀਕ ਹੈ, ਠੀਕ ਹੈ। ਇਹ ਬਾਈ ਕਾਹਦੀ ਨਾਲ ਚੱਲਦਾ ਹੈ?
ਇਹ ਇੰਜਣ ਵਾਲੇ ਪੰਪ ਨੇ ਵੀਰੇ, ਇੰਜਣ ਹੈ ਇਹਦੇ ਵੀ, ਸਕੂਟਰ ਮੋਟਰਸਾਈਕਲ ਵਾਲਾ ਇੰਜਣ ਹੈ ਇਹਦੇ ਲੱਗੇ।
ਅੱਛਾ ਤੇ ਅੱਛਾ, ਤੇਲ ਪੈਂਦਾ ਇਹਦੇ 'ਚ?
ਹਾਂ, ਪੈਟਰੋਲ ਦਾ।
ਅੱਛਾ, ਪੈਟਰੋਲ।
ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ, ਠੀਕ। ਤੇ ਕਿੰਨਾ ਕੁ ਵਜ਼ਨ ਹੁੰਦਾ ਇਹਦੇ 'ਚ ਜੀ?
ਇਹ ਪੰਤਾਲੀ ਛਿਆਲੀ ਕਿੱਲੋ ਦੇ ਕਰੀਬ ਹੋ ਜਾਂਦਾ ਤਕਰੀਬਨ ਭਰ ਕੇ, ਜਦੋਂ ਭਰਦੇ ਆਪਾਂ ਪਾਣੀ ਦਾ।
ਕਿੰਨੇ ਕੁ ਕੁ ਮੰਨ ਲਓ ਇਹ ਇੱਕ? ਅੱਛਾ, ਠੀਕ ਹੈ। ਮੰਨ ਲਓ ਕਿੰਨਾ ਕੁ ਇੱਥੇ ਜਿਹੜਾ ਤੁਹਾਡਾ ਕਿੱਲਾ ਉਹ ਅਹ, ਕਿੰਨੇ ਕੁ ਕੁ- ਕਿੰਨੇ ਵਿੱਘਿਆਂ ਦਾ ਹੁੰਦਾ ਜੀ?
ਹਾਂਜੀ ਹਾਂ। ਇਹ ਦਸ ਨਾਲ ਦਾ ਵੀਰੇ, ਸਵਾ ਛੇ ਵਿੱਘੇ ਦਾ।
ਅੱਛਾ, ਦਸ ਕਨਾਲ ਦਾ ਜੀ। ਤੇ ਕਿੰਨੀ ਟੈਂਕੀਆਂ ਪੈ ਜਾਂਦੀਆਂ ਕਿੱਲੇ ਦੇ ਵਿੱਚ?
ਇਹ ਸੱਤ ਕੁ ਟੈਂਕੀ ਲਾਣੀ ਹੁੰਦੀ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ ਬਾਈ ਜੀ ਕੁਲਦੀਪ ਸਿੰਘ ਜੀ, ਤੇ ਤੁਹਾਡੇ ਸ਼ੌਂਕ ਅੱਜ ਵੇਖ ਵੀ ਲਏ।
ਹਾਂ
ਤੇ ਬਾਈ ਜੀ ਗੱਲ ਏਦਾਂ, ਆਪਾਂ ਹੁਣ ਤੇ ਗੱਲਬਾਤ ਕਰਦੇ ਹਾਂ, ਤੁਸੀਂ ਮੰਨ ਲਓ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੀ ਵੀਡੀਓ ਵਿੱਚ?
ਠੀਕ ਹੈ ਵੀਰੇ। ਮੈਂ ਵੀਰੇ ਸਾਰੇ ਲੋਕਾਂ ਨੂੰ ਜੋ ਸੁਨੇਹਾ ਦੇਣਾ ਚਾਹਾਂ ਵੀ ਘਰ ਵਿੱਚ ਇੱਕ ਪਸ਼ੂ ਤਾਂ ਜ਼ਰੂਰ ਰੱਖੋ, ਕਿ ਜਿਸ ਨਾਲ ਆਪਾਂ ਆਪਣੀ ਜਿਹੜੀ ਅੱਗੇ ਪੀੜ੍ਹੀਆਂ ਆ ਰਹੀਆਂ ਆਪਾਂ ਉਹਨਾਂ ਨੂੰ ਬਚਾ ਸਕੀਏ। ਕਿਉਂ ਜਿਹੜਾ ਬਾਹਰ ਤੇ ਦੁੱਧ ਆ ਰਿਹਾ ਮਾੜਾ ਦੁੱਧ ਆ, ਠੀਕ ਹੈ, ਆਪਾਂ ਨੂੰ ਕੁਝ ਨਹੀਂ ਪਤਾ ਕਿ ਉਹਦੇ 'ਚ ਕੀ ਪੈ ਗਿਆ ਤੇ ਕੀ ਨਹੀਂ।
ਕੀ ਕੀ ਮਿਲਾਵਟ ਕਰ ਰਹੇ ਨੇ?
ਹਾਂ, ਜੋ ਆਪਾਂ ਇੱਕ ਪਸ਼ੂ ਰੱਖਣ ਨਾਲ ਤਾਂ ਆਪਾਂ ਨੂੰ ਕੋਈ ਏਡਾ ਫਰਕ ਨਹੀਂ ਪੈਂਦਾ ਹੈਗਾ।
ਸਹੀ ਗੱਲ ਹੈ ਜੀ, ਇਹ ਤਾਂ ਹੈ।
ਠੀਕ ਹੈ, ਇੱਕ ਪਸ਼ੂ ਰੱਖੋ, ਵਧੀਆ ਚੀਜ਼, ਵਧੀਆ ਦੁੱਧ ਤਿਆਰ ਕਰੋ, ਵਧੀਆ ਬੱਚਿਆਂ ਨੂੰ ਦੁੱਧ ਦਹੀਂ ਘੀ ਖਿਲਾਓ, ਬੱਚੇ ਵੀ ਸਹੀ ਰਹਿਣ, ਠੀਕ ਰਹਿਣਗੇ, ਆਪਾਂ ਵੀ ਠੀਕ ਰਵਾਂਗੇ, ਨਾਲੇ ਆਪਾਂ ਕੰਮ ਲੱਗੇ ਰਵਾਂਗੇ।
ਠੀਕ ਆ, ਮੋਬਾਈਲ ਤੋਂ ਖਹਿੜਾ ਛੁੱਟੂਗਾ।
ਮੋਬਾਈਲ ਤੋਂ ਖਹਿੜਾ ਛੁੱਟੂਗਾ, ਸਹੀ ਗੱਲ।
ਠੀਕ ਆ, ਮਾੜਾ ਮੋਟਾ ਤਾਂ ਕੰਮ ਆਪਾਂ ਨੂੰ ਕਰਨਾ ਚਾਹੀਦਾ।
ਨਾਲੇ ਮੇਨ ਪੁਆਇੰਟ ਇਹ ਹੁੰਦਾ ਜੀ, ਅੱਜ ਕੱਲ੍ਹ ਦੇ ਮੁੰਡੇ ਆ, ਨੌਜਵਾਨ ਆ ਜੀ, ਉਹ ਕੰਮ ਕਾਰ ਕਰਦੇ ਨਹੀਂ, ਉਹ ਨਸ਼ਿਆਂ ਵੱਲ ਜ਼ਿਆਦਾ ਤੁਰ ਪਏ ਨੇ।
ਹਾਂ, ਦੇਖੋ ਆਪਣੇ ਬੱਚਿਆਂ ਨੂੰ ਪਤਾ ਹੀ ਨਹੀਂ ਹੋਊਗਾ ਜੇ ਅੱਗੇ ਅਗਲੀ ਪੀੜ੍ਹੀਆਂ ਨੂੰ ਵੀ ਇਹ ਮੱਝਾਂ ਕੀ ਨੇ, ਕੀ ਸਿਸਟਮ ਇਹਨਾਂ ਦਾ।
ਇਹ
ਇਹ ਆਪਾਂ ਇਹ ਤਾਂ ਦੱਸ ਦਾਂਗੇ ਹਾਂ ਭਾਈ ਇਹ ਇਹਨਾਂ ਦਾ ਇਹ ਕੰਮ ਆ।
ਠੀਕ ਹੈ।
ਠੀਕ ਹੈ, ਜਿਹੜਾ ਦੁੱਧ ਦਾ ਮੇਨ ਆਪਣੇ ਸਰੀਰ ਨੂੰ ਜ਼ਰੂਰੀ ਹੈ ਨਾ, ਦੁੱਧ ਦੀ ਬਹੁਤ ਲੋੜ ਆ ਆਪਣੇ ਸਰੀਰ ਨੂੰ। ਦੁੱਧ ਤੋਂ ਦਹੀਂ, ਲੱਸੀ, ਮੱਖਣ, ਅਨੇਕਾਂ ਪ੍ਰਕਾਰ ਦੀਆਂ ਚੀਜ਼ਾਂ ਤਿਆਰ ਹੋ ਰਹੀਆਂ ਨੇ, ਖੋਆ, ਇਹ ਸਭ ਨਕਲੀ ਯਾਰ।
ਇਹ ਤਾਂ ਹੈ।
ਦੁਕਾਨਾਂ 'ਚ ਜਾ ਕੇ ਦੇਖ ਲਓ ਆਪਾਂ ਕਿੰਨੀ ਬਰਫੀ ਤਿਆਰ ਹੋਈ ਪਈ ਆ, ਕਿੰਨੇ ਰਸਗੁੱਲੇ, ਗੁਲਾਬ ਜਾਮਣਾ ਤਿਆਰ ਹੋਏ ਪਏ ਨੇ, ਪਰ ਮੱਝਾਂ ਹੈ ਨਹੀਂ।
ਤੇ ਬਾਈ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ। ਤੇ ਬਾਈ ਜੀ, ਇੱਕ ਗੱਲ ਤੁਹਾਨੂੰ ਪੁੱਛਣੀ ਆ, ਤੁਸੀਂ ਵੈਸੇ ਗੁੱਸਾ ਤਾਂ ਨਹੀਂ ਕਰਦੇ ਯਾਰ?
ਹਾਂਜੀ, ਨਹੀਂ ਵੀਰੇ।
ਬਾਈ ਜੀ, ਤੁਸੀਂ ਯਾਰ ਮੁੱਛਾਂ ਦੇ ਵੀ ਸ਼ੌਕੀਨ ਲੱਗਦੇ ਨੇ ਯਾਰ।
ਹਾਂ ਵੀਰੇ, ਮੁੱਛਾਂ ਵੀ ਰੱਖੀ ਹੋਈ ਆਪਾਂ ਨੇ। ਇਹ ਤਾਂ ਜੱਟ ਦੀ ਨਿਸ਼ਾਨੀ ਹੈ।
ਮੰਨ ਸਹੀ ਗੱਲ ਹੈ ਜੀ। ਮੰਨ ਲਓ ਸ਼ੌਂਕ ਤੁਹਾਨੂੰ।
ਜਿਹਦਾ ਮੁੱਛ ਨਹੀਂ ਉਹਦਾ ਕੁਝ ਵੀ ਨਹੀਂ।
ਇਹ ਤਾਂ ਹੈ, ਹਾਂ ਇਹ ਤਾਂ ਹੈ। ਮੈਂ ਵੈਸੇ ਮੈਂ ਛੋਟੀ ਛੋਟੀ ਤਾਂ ਅਸੀਂ ਵੀ ਰੱਖੀ ਹੋਈ ਯਾਰ।
ਇਹ ਇੱਜ਼ਤ ਆ, ਇਹ ਇਹ ਇੱਜ਼- ਇੱਜ਼ਤ ਆ ਆਪਣੀ, ਇਹ ਸਾਂਭ ਕੇ ਰੱਖਣੀ ਚਾਹੀਦੀ ਆਪਾਂ ਨੂੰ।
ਅੱਛਾ, ਠੀਕ ਹੈ, ਠੀਕ ਹੈ। ਤੇ ਯਾਰ ਸਾਡੇ ਜਿਹੜੇ ਸਾਨੂੰ ਦੇਖ ਰਹੇ ਨੇ, ਸਾਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਇੱਕ ਵੱਟ ਦਾ ਵੱਟ ਕੇ ਦਿਖਾ ਦਿਓ ਮੁੱਛ ਦਾ।
ਠੀਕ ਆ,
ਕਿਆ ਬਾਤ ਹੈ, ਕਿਆ ਬਾਤ ਹੈ, ਵਾਹ ਜੀ ਵਾਹ। ਮੰਨ ਲਓ ਸ਼ੌਂਕ, ਵਾਹ ਜੀ ਵਾਹ। ਤੁਹਾਡਾ ਧੰਨਵਾਦ sir, thank you, all the best.
ਠੀਕ ਹੈ,
Waheguru ਅੱਗੇ ਅਰਦਾਸ ਕਰਦੇ ਹਾਂ ਤੁਹਾਨੂੰ ਤਰੱਕੀਆਂ ਬਖਸ਼ਾ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।